ਕੀ ਕਿਸਮਤ ਮਾੜੀ ਆ ਨਪੁੱਤਿਆਂ ਦੀ ਮੇਰੀ ਤਾਂ, ਜੀ ਜੀ ਤਪਾਉਂਦਾ ਗਾ ਆ ਕੇ ਮੈਨੂੰ ਤਾਂ।
ਕਿਵੇਂ ਸੋਨੀਆ ਜੇ ਬੈਠੀ ਆ?
ਆ ਤੇਰਾ ਦਿਮਾਗ ਖਰਾਬ ਆ, ਕਿਉਂ ਬਦਤਮੀਜ਼ ਹੋ ਰਿਹਾ ਹੈਗਾ ਤੂੰ?
ਕੀ ਗੱਲ ਹੈ?
ਕਿਉਂ ਵਾਰ-ਵਾਰ ਮਗਰ ਆ ਜਾਣਾ? ਹੁਣ ਫੇਰ ਕੀ ਘਰੇ ਛੱਡ ਲੈਣ ਆਇਆਗਾ ਇੱਥੇ ਤੂੰ?
ਹਜੇ ਮੈਂ ਤਾਂ ਤੈਨੂੰ ਕੁਛ ਨਹੀਂ ਆਖਿਆ।
ਹਜੇ ਕੁਛ ਆਖਿਆ ਨਹੀਂ ਹੈਗਾ। ਜਦੋਂ ਤੈਨੂੰ ਮੈਂ ਇੱਕ ਵਾਰੀ ਬੰਦਿਆਂ ਵਾਂਗੂ ਜਵਾਬ ਦੇਤਾ ਸੀ ਵੀ ਮੈਂ ਨਹੀਂ ਤੇਰੇ ਨਾਲ ਵਿਆਹ ਕਰਾਉਣਾ, ਫਿਰ ਤੂੰ ਜਾ ਕੇ KiPPU ਨੂੰ ਵਿੱਚ ਲੈ ਲਿਆ ਵੀ KiPPU ਰਾਹੀਂ ਮੈਂ KiPPU ਮੇਰਾ ਵਿਚੋਲਾ ਬਣ ਜੇ, ਮੈਂ ਕਰਵਾ ਲਾਂ। ਹੈ ਬੜਾ ਹੁਸ਼ਿਆਰ ਬਣਦਾ ਆਪਦੇ ਆਪ ਨੂੰ ਤੂੰ। ਹੈਂ, ਹੁਣ ਤੂੰ ਕੀ ਲੈਣ ਆਇਆਗਾ, ਪਹਿਲਾਂ ਮੈਨੂੰ ਐਂ ਦੱਸ।
ਉਹ ਉਹੀ ਬਲੱਡ ਵਧਾਈ ਬੈਠੀ ਆ। ਕੋਈ ਨਹੀਂ, ਟੇਕ ਕੇ ਹੌਲੀ ਗੱਲ ਕਰ।
ਹੌਲੀ ਗੱਲ ਕਰ, ਹਜੇ ਹੌਲੀ ਗੱਲ ਕਰ।
ਐਨੀ ਗਰਮਾਇਸ਼, ਐਨੀ ਗਰਮਾਇਸ਼ ਨਹੀਂ ਖਾਂਦੇ ਹੁੰਦੇ। ਮੇਰੀ ਗੱਲ ਸਮਝ ਲੈ ਪਹਿਲਾਂ,
ਮੈਨੂੰ ਤੇਰੀ ਗੱਲ ਸਮਝਣ ਦੀ ਜ਼ਰੂਰਤ ਨਹੀਂ।
ਪਹਿਲਾਂ ਸੁਣ ਤਾਂ ਲੈ, ਫੇਰ ਬੋਲ ਪਈ। ਤੇਰਾ ਮੁੰਡਾ ਜੇ ਨਾ ਐਸ਼ ਕਰਦਾ ਦੇਖਿਆ ਜਾਂਦਾ ਤਾਂ ਤਾਂ ਕਹਿ ਦੀ, ਜੋ ਕੁਛ ਹੈਗਾ ਮੇਰੇ ਕੋਲ ਮੈਂ ਸਾਰਾ ਨਾ ਕਰਾ ਦੂੰ।
ਬੰਦਿਆਂ ਦੀ ਫਿਤਰਤ ਨੂੰ ਮੈਂ ਜਾਣਦੀ ਆ, ਮੇਰੇ ਸਿਰ ਤੇ ਵੀ ਬੰਦਾ ਹੈਗਾ ਸੀ, ਜੇ ਐਸ਼ ਕਰਾਉਣੀ ਹੁੰਦੀ ਨਾ ਉਹਦੇ ਪੁੱਤ ਨੂੰ ਉਹੀ ਕਰਵਾ ਦਿੰਦਾ। ਮੈਂ ਧੋਖਾ ਨਹੀਂ ਖਾਣਾ ਚਾਹੁੰਦੀ।
ਉਹ ਫਿਰ ਕਿਹੜੇ, ਉਹ ਤਾਂ ਕਰਮਾਂ 'ਚ ਗੱਲ ਹੋ ਗਈ, ਹੋ ਗਈ ਯਾਰ।
ਹੈਗੀ ਆ ਮੈਂ ਜਿਉਂਦੀ, ਮੈਂ ਮੇਰੇ ਪੁੱਤ ਨੂੰ ਐਸ਼ ਆਪੇ ਕਰਾ ਦੂੰ, ਆਪਦੇ ਦਮ ਤੇ ਕਰਾ ਦੂੰ। ਮੈਨੂੰ ਕਿਸੇ ਦੀ ਜ਼ਰੂਰਤ ਨਹੀਂ ਗੀ।
ਕੋਈ ਗੱਲ ਨਹੀਂ, ਕੋਈ ਨਹੀਂ, ਐਨੀ ਗਰਮਾਇਸ਼ ਨਹੀਂ ਖਾਂਦੇ ਹੁੰਦੇ। ਟਹਿ ਹੌਲੀ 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 ਗੱਲ ਕਰ ਦਿੰਦਾ।
ਆਹ ਟੱਚ ਜੇ ਨਾ ਕਰ ਮੈਨੂੰ, ਹੱਥ ਨਾ ਲਾ, ਮੁਰਚਾ ਤੋੜ ਦੂੰ ਦੇਖ ਲਈ ਜੇ ਮੈਨੂੰ ਹੱਥ ਲਾਇਆਗਾ। ਇਹ ਨਾ ਸੋਚੀ ਵੀ ਇਹ ਇਕੱਲੀ ਰਹਿੰਦੀ ਹੈ, ਮੇਰਾ ਕੁਛ ਕਰ ਨਹੀਂ ਸਕਦੀ ਹੈਗੀ। ਆਹ ਅੱਖਾਂ ਜਿਹੀਆਂ ਨਾ ਕਿਸੇ ਹੋਰ ਨੂੰ ਕੱਢੀ ਜਾ ਕੇ, ਤੁਰ ਜਾ ਉੱਠ ਕੇ ਇੱਥੋਂ।
ਆਏਂ ਕਿਵੇਂ ਤੁਰ ਜਾ?
ਨਾ ਤੂੰ ਬਾਰ-ਬਾਰ ਇੱਥੇ ਕਾਹਦਾ ਹੱਕ ਜਤਾਉਣਾ ਆਉਣਾ? ਲੱਗਦਾ ਕੀ ਹੈ ਮੇਰਾ? ਤੈਨੂੰ ਮੈਂ ਕਿੰਨੇ ਵਾਰੀ ਸਮਝਾਤਾ ਵੀ ਮੇਰੇ ਮਗਰ ਨਾ ਫਿਰ, ਨਾ ਫਿਰ। ਰਹਿੰਦਾ ਹੁੰਦਾ ਤੂੰ ਉਹਨਾਂ ਦੇ ਘਰੇ ਵੀ ਹੁਣ ਮੇਰਾ ਪੈਰ ਪਵਾ ਕੇ ਧਰਤਾ KiPPU ਨਾਲ, ਉਹਨੂੰ ਵਿੱਚ ਵਿਚੋਲਾ ਪਾ ਲਿਆ। ਤੈਨੂੰ ਐ ਸੀ ਵੀ ਜੇ KiPPU ਕਹਿ ਦੂਗਾ ਤਾਂ ਫਿਰ ਰਾਜੀ ਹੋ ਜੂਗੀ। KiPPU ਕੌਣ ਹੁੰਦਾਗਾ ਮੇਰਾ ਰਿਸ਼ਤਾ ਕਰਵਾਉਣ ਵਾਲਾ ਫਿਰ?
ਕਿ KiPPU ਨੇ ਕਿਹਾ ਸੀ ਫਿਰ?
ਹੂੰ, ਕਿਹਾ ਸੀ, ਮੈਨੂੰ ਪਤਾ ਸਾਰੇ ਤੇਰੀ ਗਿਟਮਿਟ ਹੈਗੀ ਸੀ KiPPU ਨਾਲ।
ਹਾਂ ਹਾਂ, ਗਿਟਮਿਟ ਤਾਂ ਹੁੰਦੀ, ਫਿਰ ਗੱਲਾਂ ਤਾਂ ਹੁੰਦੀਆਂ ਹੁੰਦੀਆਂ ਨੇ ਵਿਚੋਲਿਆਂ ਦੀਆਂ ਤੇ ਉਹਨਾਂ ਦੀਆਂ।
ਹਾਂ ਹੈਗੀ ਸੀ। ਹਾਂ ਰਹਿੰਦੇ ਇਕੱਠੇ ਆਉਂਗੇ, ਮੈਨੂੰ ਨਹੀਂ ਨਾ ਪਤਾ ਸੀਗਾ ਵੀ ਲਿਆ ਕੇ ਤੈਨੂੰ ਕਢਾਊ।
ਜਿਹੜਾ ਵਿਚੋਲਾ ਬਣੇ
ਹੈਂ, ਮੈਨੂੰ ਕੀ ਸੁਪਨੇ ਆਉਂਦੇ ਸੀਗੇ ਵੀ ਤੈਨੂੰ ਕਢਾਊ।
ਫੇਰ ਹੀ ਵਿਚੋਲਾ ਬਣਦਾ ਸੀ ਉਹ। ਜੇ ਗਿਟਮਿਟ ਨਾ ਹੁੰਦੀ ਫਿਰ ਮੈਂ ਚੱਲ ਐਸ਼ ਕਰੂਗੀ ਮੁੰਡਾ, ਐਸ਼ ਕਰੂ।
ਮੈਨੂੰ ਤਾਂ ਤੇਰੇ ਪੈਸਿਆਂ ਤੇ ਐਸ਼ ਕਰਨ ਦੀ ਲੋੜ ਨਹੀਂ, ਨਾ ਹੀ ਮੈਨੂੰ ਤੇਰੀ ਜ਼ਰੂਰਤ ਹੈ, ਠੀਕ ਆ ਨਾ? ਜਿਹਨੂੰ ਮਰਜ਼ੀ ਜਾ ਕੇ ਐਸ਼ ਕਰਾ ਲਾ, ਹੋਰ ਕਿਹੜਾ ਇੱਥੇ ਕੁੜੀਆਂ ਬੁੜੀਆਂ ਮੁੱਕ ਗਈਆਂ, ਕਰਵਾ ਲਾ ਜਾ ਕੇ।
ਓਏ ਇੰਨੀ ਜਾਇਦਾਦ ਦਿੰਨਾ, ਇੰਨਾ ਪੈਸਾ ਟਕਾ ਦਿੰ- ਦਿਉ, ਸਾਰਾ ਤੇਰਾ ਹੀ ਹੋਊਗਾ, ਮੈਂ ਕੀ ਕਰਾਉਣਾ?
ਮੈਂ ਤਾਂ ਝਾੜੂ ਪੋਚਾ ਲਾ ਕੇ ਟਾਈਮ ਪਾਸ ਕਰ ਲੂੰਗੀ, ਮੈਨੂੰ ਤੇਰੇ ਜਾਇਦਾਦ ਦੀ, ਤੇਰੇ ਪੈਸੇ ਦੀ ਜ਼ਰੂਰਤ ਨਹੀਂ ਗੀ। ਸਮਝ ਚ ਆ ਗਈ ਗੱਲ ਨਾ? ਜਿਹੜਾ ਮੂੰਹ ਲੈ ਕੇ ਆਇਆ ਸੀ ਉਸੇ ਮੂੰਹ ਨਾਲ ਚੁੱਪ ਕਰਕੇ ਤੁਰ ਜਾ ਉੱਠ ਕੇ ਇੱਥੋਂ।
ਝਾਕਦੀ ਦੇਖ ਕਿਵੇਂ ਆ।
ਨਾ ਮੈਨੂੰ ਨਾ ਪੁੱਠਾ ਪੁੱਠਾ ਜਿਹਾ ਨਾ ਬੋਲਿਆ ਕਰ।
ਇਹੋ ਜਿਹੇ ਕਿਉਂ, ਕੀ ਲੱਗਦਾਗਾ ਮੇਰਾ ਤੂੰ ਵੀ ਤੈਨੂੰ ਪੁੱਠਾ ਨਾ ਬੋਲਾਂ?
ਹਾਂ, ਕਰਦੀ ਦੇਖ ਕਿਵੇਂ ਆ।
ਵਗ ਜਾ ਇੱਥੋਂ ਉੱਠ ਕੇ, ਐਵੇਂ ਨਾ ਇੱਥੇ ਕਰਾ ਲਈ ਸਮਾਰ ਕੇ ਮੇਰੇ ਤੋਂ ਦੋ ਰੁਪਈਆਂ ਚ।
ਬਾਗ ਜਾ। ਵਿਆਹ ਤਾਂ ਮੈਂ ਕਰਾ ਕੇ ਹਟੂੰਗਾ, ਕਰਾਈ ਸਹੀ,
ਕਰਵਾ ਲਈ, ਕੋਈ ਨਹੀਂ, ਕਰਵਾ ਲੇਗਾ ਵਿਆਹ ਤੂੰ।
ਜਮਾ ਕਰਾਉਂ, ਹੁਣ ਨਹੀਂ ਹਟਦਾ ਫਿਰ।
ਜਾ ਜਾ ਵਗ ਜਾ, ਇਹੋ ਜਿਹੀਆਂ ਉਂਗਲਾਂ ਕਿਸੇ ਹੋਰ ਨੂੰ ਦਿਖਾਈ ਜਾ ਕੇ।
ਇਹੀ ਉਂਗਲ ਕੰਮ ਕਰੂਗੀ ਹੁਣ ਮੇਰੀ।
ਕੀ ਕਰਾਂ ਮੈਂ ਇਹ ਬੰਦੇ ਦਾ, ਕਿਉਂ ਮੇਰੇ ਹੱਥ ਧੋ ਕੇ ਇਹ ਮਗਰ ਪਿਆ, ਮੈਨੂੰ ਤੇ ਇਹਦੀ ਨਹੀਂ ਸਮਝ ਆਉਂਦੀ ਹੈਗੀ। ਚਾਹੁੰਦਾ ਕੀ ਹੈਗਾ ਇਹ? ਜਦੋਂ ਬਾਰ-ਬਾਰ ਕਹੀ ਜਾਂਦੀ ਵੀ ਮੈਨੂੰ ਕੁਛ ਚਾਹੀਦਾ ਨਹੀਂ ਹੈਗਾ, ਤੇਰੀ ਨਾ ਜਾਇਦਾਦ ਨਾ ਤੇਰਾ ਪੈਸਾ ਨਾ ਮੈਨੂੰ ਤੂੰ, ਮੈਂ ਤਾਂ ਆਪਦਾ ਟਾਈਮ ਪਾਸ ਕਰ ਲੂੰਗੀ, ਫੇਰ ਵੀ ਮਗਰ ਪੈ ਰਿਹਾ ਹੈਗਾ। ਰਹਿੰਦਾ ਖੁੰਦਾ ਹੁਣ KiPPU ਪੈ ਗਿਆ ਮਗਰ ਮੇਰੇ।
ਆਈ ਨਹੀਂ ਲੈ ਦੇਖੀ ਆ ਵੇਲਾ ਹੋ ਗਿਆ, ਹਾਰ ਕੇ ਆਪ ਧੋਣ ਲੱਗੀਆਂ ਲੀੜੇ, ਪਤਾ ਨਹੀਂ ਕਾਹਤੋਂ ਨਹੀਂ ਆਈ, ਕਿਹੜਾ ਵੇਲਾ ਹੋ ਗਿਆ ਹੁਣ ਭਲਾ ਲੀੜੇ ਕਿੱਥੋਂ ਸੁੱਕਣਗੇ।
ਉਹ ਆਂਟੀ ਤਾਂ ਉਹ ਕੱਪੜੇ ਧੋਈ ਜਾਂਦੀ ਹੈ।
ਆਉਂਦੇ ਸਹੀ।
ਲੈ ਹੁਣ ਆਂਟੀ ਕੱਪੜੇ ਧੋਈ ਜਾਂਦੇ ਸੀ ਤੁਸੀਂ?
ਆ ਵੇਲਾ ਹੋ ਗਿਆ,
ਆਂਟੀ ਕੀ ਕਰਾਂ, ਬਸ ਫਸ ਗਈ ਸੀ ਕਿਸੇ ਕੰਮ 'ਚ।
ਕਿਉਂ ਕਿੱਥੇ ਵਗ ਗਈ ਤੀ?
ਕਿੱਥੇ ਜਾਣਾ, ਕੋਈ ਗੱਲ ਨਹੀਂ ਆਂਟੀ, ਮੈਂ ਕੱਪੜੇ ਤਾਂ ਧੋ ਦੇਣੀ, ਫਿਰ ਕੀ ਜੇ ਲੇਟ ਹੋ ਗਈ ਸੀਗੀ, ਮੈਂ ਆਪੇ ਧੋ ਦਿੰਦੀ ਆ ਕੇ।
ਨਹੀਂ ਭਈ ਬਾਹਲਾ ਕੁ ਵੇਲਾ ਕਰਤਾ ਸੋਨੀ, ਆਏ ਤਾਂ ਤੈਨੂੰ ਰੱਖਿਆ ਤੇ ਆਏ ਰੱਖਿਆ ਤੇ ਵੀ ਆ ਵੇਲੇ ਆਇਆ ਕਰੀ।
ਆਂਟੀ ਮੈਂ ਕੀ ਕਰਾਂ, ਮੈਨੂੰ ਤਾਂ KiPPU ਨੇ ਫਸਾਤਾ।
ਕਿਆ?
ਤੇ ਹੋਰ ਤੂੰ ਉਹਨੂੰ ਮਾੜਾ ਮੋਟਾ ਸਮਝਾ ਦੇ। ਉਹਦੇ ਤੈਨੂੰ ਕਹਿਆ ਨਹੀਂ ਹੈਗਾ, ਮੈਂ ਸਾਕ ਕਰਾਉਣ ਨੂੰ ਕਹਿੰਦੀ ਸੀ, ਮੈਂ ਤਾਂ ਉਹਨੂੰ ਕੋਈ ਚੰਗੀ ਕੁੜੀ ਦੇ ਵਧੀਆ ਦਾ ਸਾਕ ਕਰਾਉਂਦੀ ਸੀ, ਹਾਣ ਹਾਣ ਪਰਵਾਣ ਦੀ ਦਾ, ਪੜ੍ਹੀ ਲਿਖੀ ਹੈਗੀ ਸੀ। ਆਪ ਉਲਟਾ ਕਹਿੰਦਾ ਕਿ ਮੈਂ ਤਾਂ ਤੈਨੂੰ ਹੀ ਕਰਾਉਣਾ, ਮੈਂ ਦੇਖ ਤੈਨੂੰ ਵੀ ਦੱਸਿਆ ਸੀਗਾ ਹੈ।
ਹੂੰ, ਹਾਂ ਹਾਂ
ਤੇ ਉਦੋਂ ਬਾਅਦ ਮੈਨੂੰ ਕਹਿੰਦਾ ਕਿ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਤੂੰ ਬਾਹਲਾ ਕਰਨ ਲੱਗ ਗਿਆ, ਤੂੰ ਵੀ ਕਹਿਣ ਲੱਗ ਗਈ, ਆਖਿਆ ਚੱਲ ਤੇਰਾ ਘਰ ਵੱਸਦਾ, ਕੋਈ ਗੱਲ ਨਹੀਂ, ਬੰਦੇ ਤੋਂ ਬਿਨਾਂ ਜ਼ਿੰਦਗੀ ਨੀ ਨਿਕਲਦੀ। ਮੈਂ ਕਿਹਾ ਚੰਗਾ ਚੱਲ ਕਰਾ ਲਵਾਂ। ਕਿ ਮੈਨੂੰ ਤੇਰੇ ਤੇ ਭਰੋਸਾ ਗਾ। ਕਹਿੰਦਾ ਮੁੰਡਾ ਤਾਂ ਮੇਰੇ ਨਾਲ ਥੋੜਾ ਘਣੀ ਵੱਡਾ ਗਾ। ਤੇ ਮੈਨੂੰ ਕਹਿੰਦਾ ਚੰਗਾ ਚੱਲ ਤੇ ਤੂੰ ਚੱਲ ਕੰਮ ਨਿਬੇੜ ਲੈ ਤਾਂ ਤੈਨੂੰ ਦਿਖਾ ਕੇ ਲਿਆਵਾਂ। ਮੈਂ ਤਾਂ ਉਹਦੇ ਨਾਲ ਵਗ ਗਈ ਦੇਖਣ ਗਈ ਤਾਂ ਲਿਆ ਕੇ ਮੇਰੇ ਮੂਹਰੇ ਸੱਜਰੇ ਨੇ ਉਹ ਖੜਾਤਾ ਬੁੜਾ, ਉਹ ਪਾਲਾ।
ਅੱਛਾ,
ਉਹ ਤਾਂ ਪਹਿਲੇ ਮੇਰੇ ਹੱਥ ਧੋ ਕੇ ਮਗਰ ਪੈ ਰਿਹਾ ਹੈਗਾ।
ਕਿਉਂ ਤੇਰੇ ਪਸੰਦ ਨਹੀਂ ਸੀ ਤੇਰੇ?
ਮੈਂ ਕਰਾਉਣਾ ਹੁੰਦਾ ਅੱਜ ਨੂੰ ਤਾਂ ਕਿੱਦੇ ਦੀ ਕਰਾ ਲੈਂਦੀ, ਉਹ ਤਾਂ ਰੋਜ਼ ਘਰੇ ਆਉਂਦਾ ਗਾ, ਰੋਜ਼ ਗੇੜੇ ਮਾਰਦਾ ਗਾ ਉਹ।
ਨਹੀਂ ਤੇਰਾ ਟਾਈਮ ਪਾਸ ਹੋ ਜੂ, ਤੇਰਾ ਜਵਾਕ ਪਲ ਜੂਗਾ।
ਮੈਂ ਨਹੀਂ ਆਂਟੀ ਉਹਦੇ ਨਾਲ, ਮੈਂ ਤਾਂ ਕੱਲੀ ਟਾਈਮ ਪਾਸ ਕਰ ਲੂੰ, ਮੈਂ ਉਹ ਬੁੜੇ ਨਾਲ ਮੈਂ ਕਿਉਂ ਵਿਆਹ ਕਰਾਉਂਗੀ? ਕੋਈ ਹਾਣ ਪਰਵਾਣਾ ਗਾ ਕੋਈ ਉਹ।
ਚੱਲ ਕੋਈ ਨਾ, ਦੋ ਸਾਲ ਵੱਡਾ ਹੋਊ, ਨਹੀਂ ਤਾਂ ਤੇਰੇ ਜ਼ਮੀਨ ਆ ਉਹਦੇ ਕੋਲ, ਨਾਲੇ ਚਾਰ ਪੈਸੇ ਨੇ। ਅਸੀਂ ਤਾਂ ਐਂ ਕਹਿੰਦੇ ਵੀ ਤੇਰਾ ਟਾਈਮ ਪਾਸ ਹੋ ਜੂਗਾ।
ਕੀ ਮੈਂ ਇਹੋ ਜਿਹਾ ਟਾਈਮ ਪਾਸ ਤਾਂ ਕਰਾਉਣਾ ਗਾ, ਕੀ ਮੈਂ ਇਹੋ ਜਿਹੇ ਜ਼ਮੀਨਾਂ ਤੋਂ ਕਰਾਉਣਾ? ਉਹੀ ਗੱਲ, ਲੋਕ ਥੂ ਥੂ ਕਰਨਗੇ, ਬਰੋਬਰ ਦਾ ਮੇਰਾ ਮੁੰਡਾ ਹੋਣ ਵਾਲਾ। ਮੈਂ ਤਾਂ ਕਹਿ ਕਹਾ ਕਿ ਚੱਲ ਐਂ ਹੋ ਗਿਆ ਸੀ, ਤੁਸੀਂ ਵਾਹਲਾ ਕਹਿਣ ਲੱਗ ਗਏ। ਚੱਲ ਮੈਨੂੰ ਆਖਿਆ, ਮੈਂ ਕਿਹਾ ਚੱਲ ਆਪਦੇ ਆ ਕੇ ਚੱਲ ਚੰਗੀ ਮੱਤ ਹੀ ਦਿੰਦੇ ਆ, ਪਰ ਮੈਨੂੰ ਐ ਨਹੀਂ ਨਾ ਪਤਾ ਸੀਗਾ ਕਿ ਪੁੱਲ ਜਾ ਕੇ ਉੱਥੇ ਖੜਾ ਹੋਊਗਾ ਮੈਨੂੰ ਉਹਦੇ ਕੋਲੇ। ਉਹਨੇ ਮੇਰਾ ਤਾਂ ਦਿਮਾਗ ਖਰਾਬ ਕਰਤਾ। ਮੈਂ ਤਾਂ ਘਰੇ ਆ ਕੇ ਰੋਈ ਸੋ ਰੋਈ, ਮੈਂ ਕਿਹਾ ਮੇਰੀ ਕੀ ਕਿਸਮਤ ਮਾੜੀ ਹੈਗੀ।
ਇੱਥੇ ਮੇਰਾ ਬਲੱਡ ਵੱਧ ਗਿਆ, ਮੈਂ ਕਿਹਾ ਬੂਆ ਵੇਲਾ ਹੋ ਗਿਆ ਤੇ ਦੇਸਾਂ ਦੇ ਲੀੜੇ ਪਏ ਨੇ ਧੋਣ ਵਾਲੇ, ਕੀ ਪਤਾ ਹੁਣ ਆਊਗੀ ਕਿ ਨਾ ਆਊਗੀ, ਤੇ ਹਾਰ ਕੇ ਮੈਂ ਧੋਣ ਲੱਗੀ ਆ ਹੁਣ।
ਮੈਨੂੰ ਕੀ
ਜੇ ਸੋਨੀ ਤੈਨੂੰ ਪਿਆਰ ਨਾਲ ਰੱਖਿਆ ਪੁੱਤ, ਤਾਂ ਟਾਈਮ ਨਾਲ ਆਇਆ ਕਰ।
ਆਂਟੀ, ਮੈਂ ਤਾਂ ਵਧੀਆ ਟਾਈਮ ਨਾਲ ਹੀ ਆਉਂਦੀ ਸੀ, ਮੈਨੂੰ ਕੀ ਪਤਾ ਸੀਗਾ ਵੀ ਮੇਰੇ ਨਾਲ ਐਂ ਹੋਊਗੀ ਹੈ।
ਚੱਲ ਕੋਈ ਨਾ, ਚਾਹ ਪੀ ਲੈ ਹੁਣ ਉੱਥੇ
ਚਲ ਕੋਈ ਨਹੀਂ, ਮੈਂ ਧੋ ਦੂੰਗੀ ਕੱਪੜੇ ਤਾਂ।
ਫੇਰ ਸੁੱਕਣੇ ਪਾ ਦੀ ਕੋ।
ਮਾੜਾ ਮੋਟਾ ਆਂਟੀ ਕੀਪੂ ਨੂੰ ਤਾਂ ਸਮਝਾਵੇ ਮੇਰਾ ਛੱਡ ਦੇ ਖੇੜਾ, ਮੈਨੂੰ ਤਾਂ ਲੋੜ ਨਹੀਂ ਹੈਗੀ ਇਹੋ ਜਿਹੇ ਵਿਆਹਾਂ ਦੀ। ਮੈਂ ਤਾਂ ਬਸ ਐਂ ਕੰਮ ਕਰਕੇ ਨਾ ਟਾਈਮ ਪਾਸ ਕਰ ਲੂੰਗੀ, ਪਾਲ ਲੂੰ ਆਪਦਾ ਜਵਾਕ ਮੈਂ।
ਚੱਲ ਮੈਂ ਉਹਨੂੰ ਕਹਿ ਦੂੰਗੀ ਭਈ ਇਹ ਬਾਅਦ
ਉਹਨੂੰ ਸਮਝਾ ਬਸ ਬਈ ਮੈਨੂੰ ਮੇਰੇ ਵਿਆਹ ਦੇ ਨਾ ਕਰਨਾ ਪਵੇ ਉਹ।
ਕੋ ਕਿਤੇ ਕਰਾਵੇ ਕਿਤੇ ਨਾ ਕਰਾਵੇ, ਚਾਹੇ ਭਈ ਆਪਦਾ ਉਹ ਦਿਹਾੜੀ ਕਰਕੇ ਟਾਈਮ ਪਾਸ ਕਰੇ।
ਹਾਂ, ਕਿਉਂਕਿ ਜਿਵੇਂ ਮਰਜ਼ੀ ਕਰ ਲੈ, ਵੀ ਤੈਨੂੰ ਕਹਿਣ ਦੀ ਲੋੜ ਨਹੀਂ, ਬਸ ਕੀਪੂ ਨੂੰ ਇੰਨੀ ਕੁ ਗੱਲ ਸਮਝਾ ਦੀ, ਮੈਨੂੰ ਨਾ ਹੁਣ ਵਿਆਹ ਵੂ ਬਾਰੇ ਕਹੇ।
ਕਹਿ ਦੂੰ ਮੈਂ ਉਹਨੂੰ, ਆ ਜਾਣ ਦੇ ਘਰੇ। ਚਾਹ ਪੀ ਲਾ, ਉੱਥੇ ਲਾ ਦੇ ਪੋਚਾ।
ਚੰਗਾ।
ਲੈ ਹੁਣ ਦੇਖ ਲਾ, ਹੁਣ ਕੀਪੂ ਤੇ ਆ ਚੜੀ। ਹੁਣ ਕੀ ਪਤਾ ਲੱਗਦਾ ਭਈ ਕੀ ਚ ਖੋਟ ਆ, ਕੀ ਚ ਨਾ ਖੋਟ ਆ ਗਾ। ਕੀਪੂ ਵੀ ਸਾਡਾ ਹੈ ਹੀ ਨਹੀਂ ਕਿਸੇ ਲਾਇਕ ਦਾ, ਉਹ ਤਾਂ ਆਪ ਕਹਿ ਦਾਂਗਾ ਤੇ ਭੁੱਖਾ ਬਣਿਆ ਵਿਚੋਲਾ ਬਣਨ ਦਾ, ਉਹ ਸਾਕ ਕਰਾਉਂਦਾ ਗਾ। ਆਉਣ ਦੇ, ਮੈਂ ਪੁੱਛਦੀ ਆ, ਉਹਦੇ ਨਾਲ ਕਰਦੀ ਆ ਗੱਲ।
ਕੀ?
ਸੋਨੀ, ਪਾਣੀ ਲਿਆ ਕੇ ਦੇਈਂ ਯਾਰ ਇੱਕ।
ਹਾਂਜੀ, ਲਿਆਉਣੀ।
ਹੂੰ, ਫੋਨ ਨਹੀਂ ਆਇਆ ਅੱਜ ਉਹਦਾ ਯਾਰ, ਪਤਾ ਨਹੀਂ ਜਾਣਾ ਕਿ ਨਹੀਂ ਜਾਣਾ ਯਾਰ, ਕਿਵੇਂ ਕਰੀਏ?
ਆ ਲਓ।
ਕਰ ਲੈ ਕੰਮ।
ਕੰਮ ਤਾਂ ਮੈਂ ਕਰ ਲੈਨੀ ਆ, ਤੇ ਉਹ ਕੀਪੂ ਸਾਕ ਕਰਵਾਈ ਜਾਂਦਾ ਸੀ ਮੈਨੂੰ।
ਹਾਂ, ਕਿਹਨੂੰ? ਵੇ ਵਧੀਆ ਗੱਲ ਹੈਗੀ।
ਵਧੀਆ ਗੱਲ ਹੈ, ਤੈਨੂੰ ਐ ਪਤਾ ਵੀ ਹੋਇਆ ਕੀ ਹੈ ਮੇਰੇ ਨਾਲ, ਕੀ ਬਣਿਆ?
ਕੀ ਹੋ ਗਿਆ?
ਕੀਪੂ ਮੈਨੂੰ ਲੈ ਗਿਆ, ਮੈਂ ਤਾਂ ਖੁਸ਼ੀ ਖੁਸ਼ੀ ਕਰਤੀ ਹਾਂ। ਮੈਨੂੰ ਕਹਿੰਦਾ ਮੇਰੇ ਨਾਲੋਂ ਥੋੜੀ ਜਿਹੀ ਉਮਰ ਦਾ ਵੱਡਾ ਹੀ ਆ, ਆਂਟੀ ਨੇ ਵੀ ਕਹਿਤਾ ਕੋਈ ਗੱਲ ਨਹੀਂ ਕਰਵਾ ਲਾ।
ਹੂੰ ਹੂੰ
ਮੈਂ ਆਖਿਆ ਚੱਲ ਠੀਕ ਆ, ਮੈਂ ਕਿਹਾ ਚੱਲ ਥੋੜੀ ਜਿਹੀ ਉਮਰ ਦਾ ਵੱਡਾ, ਮੈਂ ਤਾਂ ਸਮਝੀ ਸੀ ਤੇਰਾ।
ਹੂੰ
ਹੂੰ ਆਖੇ ਮੇਰੇ ਨਾਲੋਂ ਵੱਡਾ ਗਾ। ਮੈਂ ਕਿਹਾ ਚੱਲ, ਕਹਿੰਦਾ ਲਵੇ ਲਾਉਣੀ ਆ, ਆ ਜਾ। ਕਹਿੰਦਾ ਬਾਹਰ ਹੀ ਆ, ਬਸ ਦਿਖਾ ਕੇ ਲੈ। ਮੈਂ ਜਾ ਕੇ ਦਿਖਾਤਾ ਮੈਨੂੰ ਉਹ ਬੁੜਾ ਪਾਲਾ ਹੈ।
ਵਧੀਆ ਸਮਾਂ ਸੀ।
ਹਾਂ, ਵਧੀਆ ਸਮਾਂ ਤੀ। ਦੇਖੀ ਹੱਸਦਾ ਗਾ ਹਜੇ ਮੇਰੇ ਤੇ।
ਲੈ ਹੋਰ ਹਾਸੇ ਵਾਲੀ ਕੀ ਗੱਲ ਹੈ ਹੁਣ, ਉਹ ਚ ਕੀ ਖੋਟ ਹੈਗਾ? ਵਧੀਆ ਹੈਗਾ, ਬਣਦਾ ਠੰਡਾ ਬੰਦਾ ਹੈਗਾ, ਹੋਰ ਕੀ ਭਾਲਦੀ ਹੈਗੀ? ਚੰਗੀ ਜਾਇਦਾਦ ਆ, ਚੰਗਾ ਪੈਸਾ, ਮਾਲਕਣ ਬਣ ਜਾਏਗੀ, ਹੋਰ ਤੈਨੂੰ ਕੀ
ਮੈਨੂੰ ਤਾਂ ਲੋੜ ਨਹੀਂ ਉਹਦੇ ਪੈਸੇ ਦੀ, ਨਾਲੇ ਉਹਦੀ ਜਾਇਦਾਦ ਦੀ। ਹੈਂ, ਇਹੋ ਜਿਹੀਆਂ ਮਾਲਕਣਾਂ ਤੋਂ ਮੈਂ ਐਂ ਚੰਗੀ ਹੈਗੀ।
ਟੀਪੂ ਨੇ ਵਧੀਆ ਕੀਤੀ ਫਿਰ ਤੇਰੇ ਨਾਲ।
ਮੈਨੂੰ ਕੀ ਪਤਾ ਸੀਗਾ ਵੀ ਮੈਨੂੰ ਐਂ ਮਜ਼ਾਕ ਕਰੂਗਾ ਮੇਰੇ ਨਾਲ। ਮੈਂ ਤਾਂ ਉਹਨੂੰ ਸਾਕ ਕਰਾਉਂਦੀ ਸੀ, ਆਪ ਉਲਟਾ ਮੈਨੂੰ ਹੀ ਲੱਗ ਗਿਆ ਕਰਾਉਣ।
ਤੂੰ ਤਾਂ ਫਿਰ ਵੱਡੀ ਵਿਚੋਲਣ ਬਣਦੀ ਹੈਗੀ, ਬਣਾ ਦੇ, ਕਰਵਾ ਦੇ ਸਾਕ।
ਫਿਰ ਮੈਂ ਉਹਦਾ ਹਾਣ ਪਰਵਾਹ ਨਹੀਂ ਭਾਲਿਆ ਸੀ, ਮੈਂ ਕੋਈ ਏਡਾ ਧੋਖਾ ਥੋੜੀ ਕਰਦੀ ਸੀਗੀ ਉਹਦੇ ਨਾਲ।
ਫਿਰ ਤੇਰਾ ਵੀ ਹਾਣ ਪ੍ਰਵਾਣੀ ਆ, ਪਾਲੇ ਦੀ ਉਮਰ ਕਿੱਡੀ ਕੁ ਵੱਡੀ ਹੈਗੀ, ਉਹ ਜਿਹਾ ਤੂੰ ਜਵਾਕ ਦੀ ਮਾਂ ਵੀ ਹੈਗੀ।
ਹਾਂ, ਪਾਲੇ ਦੀ ਉਮਰ, ਫਿਰ ਤੈਨੂੰ ਕੀ ਹੁੰਦਾ, ਤੂੰ ਮੰਨ ਜਾ ਨਾ।
ਕਿਉਂ ਮੈਂ ਕਿਉਂ ਮੰਨਾਂ? ਲੈ ਹੱਦ ਆ ਤੇਰੇ ਵਾਲੀ, ਤੂੰ ਮੇਰੇ ਤੇ ਆ ਚੜਿਆ ਕਰ।
ਹੱਦ ਆ ਕਹਿੰਦਾ ਤੇਰੇ ਵਾਲੀ।
ਜਿਹੜਾ ਤੇਰੇ ਪਿੱਛੇ ਜਾਣ ਦਿੰਦਾ ਫਿਰਦਾ ਉਹਨੂੰ ਤੂੰ ਦੇਖ ਪਛਾਣਦੀ ਨਹੀਂ ਹੈਗੀ, ਗੱਲਾਂ ਦੇ ਕਰਦੀ।
ਤੇ ਮੈਂ ਤੇਰੇ ਪਿੱਛੇ ਜਾਣ ਦਿੰਨੀ ਆ, ਤੂੰ ਪਛਾਣ ਲੈ ਫਿਰ ਮੈਨੂੰ, ਤੂੰ ਕਿਉਂ ਨਹੀਂ ਪਛਾਣਦਾ ਗਾ?
ਨਾ ਨਾ, ਮੈਨੂੰ ਕੀ ਮੈਨੂੰ ਕੀ ਲੋੜ ਆ, ਮੈਨੂੰ ਕੀ ਲੋੜ ਆ?
ਫਿਰ ਆਪ ਤੂੰ ਮੰਨਦਾ ਨਹੀਂ ਹੈਗਾ, ਮੈਨੂੰ ਕਹਿਣਾਗਾ ਉਹਦੇ ਨਾਲ ਕਰਵਾ ਲਾ ਤੂੰ। ਹੂੰ। ਮੈਨੂੰ ਤਾਂ ਲੋੜ ਆ ਨਾ।
ਆਪਣਾ ਆਪਣਾ ਕੋਈ ਮੈਚ ਹੈਗਾ?
ਤੇ ਹੋਰ ਮੈਚ ਕਿੱਦਾਂ ਹੁੰਦਾਗਾ?
ਨਹੀਂ ਹੈਗਾ, ਵਧੀਆ ਰਹੇਗੀ, ਹਲੇ ਵੀ ਟਾਈਮ ਆ, ਪਾਲਾ ਤੇਰੀ ਜ਼ਿੰਦਗੀ ਬਦਲ ਦੂ। ਆ ਇੱਥੇ ਧੱਕੇ ਖਾਨੀ ਫਿਰਦੀ ਆ ਨਾ, ਭਾਂਡੇ ਮਾਂਜਦੀ ਫਿਰਦੀ ਆ, ਮੈਲ ਧੋਣੀ ਫਿਰਦੀ ਹੈਗੀ, ਤੇ ਨਜ਼ਾਰੇ ਲੁੱਟੇਂਗੀ, ਰਾਜ ਕਰੇਂਗੀ। ਕਰਵਾਲਾ ਪਾਲੇ ਨਾਲ ਵਿਆਹ, ਕੀ ਪਤਾ ਤੇਰੇ ਬਾਰੇ ਚੰਗੀ ਸੋਚਦਾ।
ਵਿਆਹ ਕਰਵਾਉਂਗੀ ਨਾ ਮੈਂ ਸਿਰਫ ਤੇਰੇ ਨਾਲ ਕਰਵਾਉਂਗੀ, ਨਹੀਂ ਤਾਂ ਸਾਰੀ ਉਮਰ ਭਾਂਡੇ ਮਾਂਜਣੇ ਮਨਜ਼ੂਰ ਹੈਗੇ ਮੈਨੂੰ, ਤੇ ਆਹ ਪੋਚੇ ਲਾਉਣੇ ਮੈਲ ਧੋਣੀ ਕੋਈ ਚੱਕਰ ਨਹੀਂ।
ਮੇਰੇ ਨਾਲ ਤਾਂ ਮੇਰੇ ਨਾਲ ਤਾਂ ਨਹੀਂ ਹੁੰਦਾ ਵਿਆਹ, ਦੇਖ ਹਨਾ, ਇਹ ਵਹਿਮ ਚ ਤਾਂ ਤੂੰ ਨਾ ਰਹਿ।
ਵਹਿਮ ਚ ਨਹੀਂ ਹੈਗੀ,
ਠੀਕ ਵਹਿਮ ਚ ਹੀ ਆ ਫਿਰ ਹੋਰ ਜਦੋਂ ਨੂੰ
ਵਿਆਹ ਤਾਂ ਮੈਂ ਤੇਰੇ ਨਾਲ ਹੀ ਕਰਵਾਉਂਗੀ। ਮੰਨ ਜਾਏਗਾ ਆਪੇ, ਮੰਨੇਗਾ ਹੌਲੀ ਹੌਲੀ ਮੰਨ ਜਾਏਗਾ, ਕੋਈ ਗੱਲ ਨਹੀਂ, ਟਾਈਮ ਪਏ ਤੇ ਤੇਰੇ ਨਾਲ ਹੀ ਕਰਵਾਉਣਾ।
ਹੱਦ ਹੈ, ਕੋਈ ਗਾਂ ਦੀਵਾਲੀ ਲੋਹੜੀ ਆ ਵੀ ਸਾਲ ਬਾਅਦ ਆ ਜੂਗੀ, ਹੈਂ ਗੱਲਾਂ ਦੇ ਕਰਦੀ।
ਹਾਂ ਕੋਈ ਗੱਲ ਨਹੀਂ, ਮੰਨੇਗਾ ਆਪੇ ਮੰਨੇਗਾ ਤੂੰ।
ਲੈ ਕੋਈ ਗੱਲ ਕੀ ਨਹੀਂ, ਮੈਂ ਤਾਂ ਕੋਈ ਨਹੀਂ ਮੰਨਦਾ ਹੈਗਾ। ਐਂ ਤਾਂ ਹੁਣ ਮੇਰੇ ਅੱਠ ਦਸ ਵਿਆਹ ਹੋਏ ਹੁੰਦੇ ਜਾਈ ਮੰਨ ਜਾਂਦਾ ਮੈਂ, ਹੈਂ ਤਾਂ ਵੀ ਤੇਰੇ ਵਰਗੀਆਂ ਆਈਆਂ ਨੇ ਬਥੇਰੀਆਂ, ਤੂੰ ਕਿਹੜਾ ਪਹਿਲੀ ਹੈਗੀ?
ਕਿਉਂ ਅੱਠ ਦਸ ਫਿਰਦੀਆਂ ਸੀ ਤੇਰੇ ਮਗਰ?
ਜਦੋਂ ਮੈਂ ਇਹ ਕੰਮ ਹੀ ਨਹੀਂ ਕਰਨਾ ਹੈਗਾ ਨਾ।
ਵਿਆਹ ਕਰਵਾਉਣਾ ਹੀ ਨਹੀਂ, ਕੁਆਰੇ ਹੀ ਰਹਿਣਾ ਜ਼ਿੰਦਗੀ 'ਚ।
ਹੋਰ ਨਜ਼ਾਰੇ
ਤੇ ਦੂਜਿਆਂ ਨੂੰ ਕਾਹਤੋਂ ਦਿੰਨਾ ਗਾ ਮੱਤਾਂ ਵੀ ਵਿਆਹ ਕਰਵਾ ਲਓ, ਘਰ ਵਸਾ ਲਓ।
ਬਾਪਾ ਤਾਂ ਕਹਿੰਦੇ ਘਰ ਵਸਾ ਲਓ ਭਈ, ਵਧੀਆ ਹੈਗਾ। ਹੁਣ ਆਪਣੇ ਨਾਲ ਤਾਂ ਹੋਈ ਆ ਮਾੜੀ, ਆਪਾਂ ਤਾਂ ਨਹੀਂ ਉਹ ਕਰਦੇ ਹੈਗੇ। ਮੇਰੇ ਤਾਂ ਕੰਨ ਖੁੱਲੇ ਹੋਏ ਹੈਗੇ,
ਦੂਜਿਆਂ ਦੇ ਬੰਦ ਨੇ, ਉਹਨਾਂ ਦੇ ਖੋਲ ਦਾਂਗਾ।
ਬੰਦ ਕਿਉਂ ਆਂਗੇ? ਵਧੀਆ ਜ਼ਿੰਦਗੀ ਹੈਗੀ, ਵਿਆਹ ਵਿਆਹ 'ਚ ਕੀ ਬੁਰਾਈ ਆ ਬਈ, ਕਰੋ। ਮਨ ਮੰਨਦਾ ਗਾ ਤੇਰਾ, ਹੁਣ ਮਨ ਦਿਲ ਕਰਦਾ ਵਿਆਹ ਕਰਵਾਉਣ ਨੂੰ, ਕਰਦਾ ਕਿ ਨਹੀਂ ਕਰਦਾ?
ਕਰਦਾ ਤਾਂ ਹੈਗਾ, ਪਰ ਤੇਰੇ ਨਾਲ ਦਿਲ ਕਰਦਾ।
ਫੇਰ ਫੇਰ ਲੈ ਮੇਰੇ ਨਾਲ ਕਿਉਂ? ਲੈ ਮੇਰੇ ਤੇ ਕਿਹੜਾ ਉਹਦੇ ਵਾਂਗੂ ਫੁੱਲ ਜੜੇ ਹੈਗੇ।
ਮੇਰੇ ਪਾਸ ਤਾਂ ਫੁੱਲ ਹੀ ਜੜੇ ਆ।
ਨਾ ਨਾ, ਇਹ ਤਾਂ ਗਲਤ ਗੱਲ ਆ ਸੋਨੀ, ਤੂੰ ਕੋਈ ਹੋਰ ਭਾਲ ਲਾ ਵਧੀਆ। ਹਲੇ ਤੇਰੀ ਉਮਰ ਕੀ ਹੈ? ਹੂੰ
ਫਿਰ ਤਾਂ ਹੀ ਤਾਂ ਕਹਿੰਦੀ ਆ, ਕਿੰਨੀ ਕੁ ਉਮਰ ਹੈਗੀ, ਤੂੰ ਕਰਵਾ ਲਾ ਮੇਰੇ ਨਾਲ ਵਿਆਹ ਫਿਰ।
ਮੈਂ ਤਾਂ ਨਹੀਂ ਕਰਾਉਂਦਾ, ਜਦੋਂ ਮੈਂ ਵਿਆਹ ਹੀ ਨਹੀਂ ਕਰਾਉਣਾ ਹੈਗਾ, ਗੱਲ ਖਤਮ।
ਨਹੀਂ ਸਿੱਧੀ ਗੱਲ ਕਰ ਸਕਦਾ ਮਾਂ ਨਾਲ ਵਿਆਹ ਬਾਰੇ, ਵਿਚੋਲਾ ਪਾ ਲੈਨੇ ਵਿੱਚ ਵੀ ਤੈਨੂੰ ਐ ਵੀ ਮੈਂ
ਭੈਣ ਦੀ ਵਿਚੋਲੇ ਦੇ ਦੇਖਿਆ ਗਾਹਾਂ ਰਾਜਿਆਂ ਦਾ ਵਿਆਹ ਕਰਵਾਉਣਾ ਗਾ ਵਿਚੋਲੇ ਨੂੰ, ਰਾਜੇ ਮਹਾਰਾਜਿਆਂ ਦਾ, ਗੱਲਾਂ ਦੇਖ ਕਰਦੀ। ਵਿਚੋਲ ਬਣਾ ਲੈ, ਕਹਿੰਦੀ ਵਿਚੋਲੀ ਪਾ ਲਾ ਨੇ। ਆ KiPPU ਵਿਚੋਲਾ ਹੈਗਾ ਵਧੀਆ, ਪਾ ਲਾ।
KiPPU ਨਹੀਂ ਹੁਣ ਫਿਰ ਮੇਰੇ ਵਿਆਹ ਦਾ ਨਾਂ ਲੈਂਦਾ ਹੈਗਾ।
ਆਹ ਨਾ ਨਹੀਂ ਲੈਂਦਾ ਹੈਗਾ, ਨਾਲੇ ਹੋਰ ਨਹੀਂ
KiPPU ਨੂੰ ਐ ਸੀਗਾ ਮੈਥੋਂ ਕੱਢ ਦੂੰਗਾ ਇਹਨੂੰ ਛੇਤੀ।
ਪਾਲਾ ਨਹੀਂ ਤੇਰਾ ਖਹਿੜਾ ਛੱਡਦਾ ਹੈਗਾ, ਉਹਦਾ ਗ੍ਰਹਿ ਬਣ ਗਿਆ ਤੇਰੀ ਜ਼ਿੰਦਗੀ ਦਾ। ਜਿੰਨਾ ਚਿਰ ਉਹਨੂੰ ਮਿਲਦੀ ਨਹੀਂ ਨਾ, ਉਹ ਨਹੀਂ ਤੇਰੇ ਬਾਤ ਪੈਣੋਂ ਹਟਦਾ ਹੈਗਾ। ਵਧੀਆ ਨਜ਼ਾਰੇ ਲੁੱਟੇਂਗੀ,
ਲੋੜ ਨਹੀਂ ਮੈਨੂੰ ਤਾਂ ਪਾਲੇ ਦੀ, ਠੀਕ ਆ ਨਾ?
ਲੋੜ ਨਹੀਂ ਨਾਲੇ ਹੋਰ ਨਹੀਂ। ਹੱਦ ਹੋਈ ਪਈ ਆ ਲੈ ਇਹਦੇ ਵਾਲੀ ਯਾਰ, ਧੱਕੇ ਕਰੀ ਜਾਂਦੀ ਹੈਗੀ। ਮੈਂ ਤਾਂ KiPPU ਦੇ ਖਾਣਾ, KiPPU ਬੜੀ ਗੇਮ ਪਾ ਕੇ ਗਿਆ ਲੈ ਇਹਦੇ ਤੇ, ਪਾਲੇ ਨੂੰ ਲਿਆ ਖੜਾਇਆ ਹੈ।
ਹਾਂ ਇੰਨਾ ਕੁ ਝਾੜੂ ਜਿਹਾ ਰਹਿ ਗਿਆ, ਲਾ ਦਾਂ ਪਰੇ, ਕੰਮ ਜਾਂ ਨਿਬੇੜ ਕੇ ਜਾਵਾਂ।
ਨਮਸਕਾਰ ਜੀ।
ਨਮਸਕਾਰ। ਹਾਂ, ਕੀ ਚਾਹੀਦਾ ਹੁਣ ਤੈਨੂੰ?
ਹੈ ਨਹੀਂ ਤੇਰੇ ਕਰਮਾਂ 'ਚ ਸੁੱਖ ਆ ਨਾ ਵੀ ਦੋ ਦਿਨ ਵਧੀਆ ਜ਼ਿੰਦਗੀ ਤੇ ਕੱਟ ਲੈਂਦੀ ਹੈ ਨਾ।
ਮੈਨੂੰ ਲੋੜ ਨਹੀਂ ਹੈਗੀ ਸੁੱਖ ਦੀ, ਮੈਂ ਖੁਸ਼ ਹਾਂ ਜਿਹੜਾ ਕੰਮ ਕਰਦੀ ਆ, ਜਿੱਚ ਹੈਗੀ ਆ, ਜਿਹੀ ਜਿਹੀ ਜ਼ਿੰਦਗੀ ਆ, ਠੀਕ ਹੈ।
ਉਹ ਸ਼ਾਂ ਕੀ ਹੱਥ ਕਾਲੇ ਕਰਨੇ ਆ ਤੂੰ ਸਾਰੀ ਜ਼ਿੰਦਗੀ ਬਸ ਕਰੀ ਜਾਏਂਗੀ। ਇੰਨਾ ਸੋਹਣਾ ਰਿਸ਼ਤਾ ਕਰਾਉਂਦਾ ਸੀ ਤੈਨੂੰ, ਇੰਨਾ ਸੋਹਣਾ ਹੀਰੇ ਵਰਗਾ ਮੁੰਡਾ ਸੀ, ਹੀਰੇ ਵਰਗਾ।
ਬਸ ਲੋੜ ਨਹੀਂ ਮੈਨੂੰ ਇਹ ਜਿਹੇ ਹੀਰੇ ਵਰਗੇ ਮੁੰਡੇ ਦੀ। ਡੱਬੀ 'ਚ ਪਾ ਕੇ ਰੱਖ ਲਾ ਉਹਨੂੰ ਹੀਰੇ ਵਰਗੇ ਨੂੰ, ਕੋਈ ਹੋਰ ਲਿਆ ਦੀ ਉਹਨੂੰ ਹੋਰ ਪਰੀ।
ਪਤਾ ਨਹੀਂ ਤੂੰ ਆਪਦੇ ਆਪ ਨੂੰ ਸਮਝਦੀ ਕੀ ਆ ਵੀ ਮੈਂ ਕਿੰਨੀ ਕੁ ਸੋਹਣੀ ਆ ਕਰੋ।
ਸੋਹਣੀ ਹੋਵਾਂ ਨਾ ਹੋਵਾਂ,
ਤੇ ਫਿਰ ਤੈਨੂੰ ਦਿੱਕਤ ਕੀ ਸੀ ਯਾਰ? ਤੇਰਾ ਘਰ ਹੀ ਵਸਾਉਂਦਾ ਸੀ ਮੈਂ, ਤੇਰਾ ਕੋਈ ਮਾੜਾ ਸੋਚਿਆ ਸੀਗਾ?
ਉਹਦੇ ਨਾਲ ਘਰ ਬਸਾਵਾਂ ਜਾ ਕੇ ਮੈਂ ਬੁੜੇ ਨਾਲ?
ਉਹ ਤੈਨੂੰ ਬੁੜਾ ਕਾਹਦੇ ਵਾਸਤੇ ਲੱਗ ਕਿੱਧਰੋਂ ਲੱਗਦਾ ਤੈਨੂੰ ਯਾਰ? ਜੇ ਦੋ ਚਾਰ ਸਾਲਾਂ ਦਾ ਫਰਕ ਆ, ਇਹ ਸਮਝ ਥੋੜੀ ਆ ਵੀ ਬੁੜਾ ਹੋ ਗਿਆ ਉਹ।
ਮੈਂ ਨਹੀਂ ਕਰਵਾਉਣਾ।
ਹੁਣ ਤੈਨੂੰ ਤੂੰ ਮੁੰਡਾ ਤੈਨੂੰ ਕਿੱਥੋਂ ਲੱਭਦਾ ਮੈਂ, ਜਮਾਂ ਇੱਕ ਕੱਚੀ ਕਹਿਰ ਵਰਗਾ।
ਮੈਨੂੰ ਕੀ ਪਤਾ ਸੀਗਾ ਵੀ ਤੂੰ ਮੇਰੇ ਨਾਲ ਐਡਾ ਧੋਖਾ ਕਰੇਂਗਾ ਲਿਜਾ ਕੇ।
ਆਹ ਧੋਖਾ? ਅੱਛਾ, ਨਾਲੇ ਭੈਣ ਨੇ ਤੁਹਾਡਾ ਭਲਾ ਕਰੀਏ, ਘਰ ਵਸਾਈਏ, ਨਾਲੇ ਅੱਛਾ ਅਸੀਂ ਧੋਖਾ ਕਰਨ ਲੱਗ ਗਏ ਹੈ।
ਤੇ ਹੋਰ ਕੀ ਆ ਫਿਰ ਇਹ? ਮੈਂ ਤਾਂ ਤੇਰੇ ਤੇ ਵਿਸ਼ਵਾਸ ਕਰਿਆ ਸੀਗਾ, ਮੈਂ ਤਾਂ ਸੋਚੀ ਕੁਛ ਹੋਰ ਦਿੱਤੇ
ਫਿਰ ਤੇਰਾ ਕਾਇਮ ਹੀ ਕੀਤਾ ਵਿਸ਼ਵਾਸ, ਤੋੜਨ ਥੋੜੀ ਦਿੱਤਾ ਸੀਗਾ।
ਤੇ ਤੋੜਿਆ ਹੀ ਆ ਹੁਣ, ਹੋਰ ਕੀ ਕਰਿਆ?
ਤੇਰਾ ਤੇਰਾ ਘਰ ਹੀ ਵਸਾਉਂਦਾ ਸੀਗਾ, ਇੰਨਾ ਸੋਹਣਾ ਮੁੰਡਾ ਸੀ।
ਸੋਹਣਾ ਮੁੰਡਾ, ਲੋੜ ਨਹੀਂ ਮੈਨੂੰ ਤਾਂ ਸੋਹਣੇ ਮੁੰਡਿਆਂ ਦੀ।
ਤੂੰ ਤਾਂ ਐ ਭਾਲਦੀ ਆ ਜਿਵੇਂ ਹੁਣ ਵੀ ਵੀਹ ਇੱਕੀ ਸਾਲਾਂ ਦਾ ਹੋ ਜੇ। ਤੇ ਫਿਰ ਮੇਰੇ ਬਾਰੇ ਕੀ ਖਿਆਲ ਆ?
ਤੂੰ ਰਹਿਣ ਦੇ ਰਹਿਣ ਦੇ, ਮੇਰੇ ਨਾਲ ਨਾ ਤੂੰ ਚਲਾਕੀਆਂ ਜਿਹੀਆਂ ਨਾ ਕਰ।
ਨਾ ਦੇਖ, ਨਾ ਤੂੰ ਮੇਰੇ ਵਾਸਤੇ ਲੋੜ ਮੰਨਦੀ ਆ, ਨਾ ਤੂੰ ਪਾਲੇ ਵਾਸਤੇ, ਫਿਰ ਹੋਰ ਕੀ?
ਪਹਿਲਾਂ ਵੀ ਮੇਰੇ ਨਾਲ ਚਲਾਕੀ ਕਰੀ ਆ, ਹੁਣ ਵੀ ਚਲਾਕੀ ਆ। ਜੇ ਤੂੰ ਰਿਸ਼ਤਾ ਕਰਵਾਉਣਾ ਹੀ ਆ ਨਾ, ਤਾਂ ਆਪਦੇ ਭਾਈ ਨਾਲ ਕਰਵਾ ਦੇ,
ਹਾਂ, ਆਹਾ ਦੇਖ ਮਾੜਾ ਜਿਹਾ ਆਪਦੀ ਉਮਰ ਦੇਖ ਤੇ ਉਹਦੀ ਉਮਰ ਦੇਖ।
ਉਹਦੀ ਹਿੰਮਤ ਹੈ। ਕਿਉਂ, ਕੀ ਗੱਲ?
ਉਹ ਤੇਰੇ ਨਾਲ ਕਿਉਂ ਕਰਾਊਗਾ ਪਿਆ?
ਕਿਉਂ ਕਰਵਾ ਕਿਉਂ ਨਹੀਂ ਸਕਦਾ? ਤੇਰਾ ਗੱਲ ਤਾਂ ਤੋਰ ਕੇ ਦੇਖ।
ਨਾ ਮੈਨੂੰ ਗੱਲ ਤੋਰਨ ਦੀ ਲੋੜ ਆ।
ਬਣ ਵਿਚੋਲਾ,
ਸੁਪਨੇ ਦੇ ਬਣਦਾ ਸੀਗਾ ਹੋਰ ਇੱਧਰ ਕਿਉਂ ਬਣਾ ਮੈਂ?
ਇੱਧਰ ਬਣ। ਹਾਂ,
ਜਿਹੜੇ ਸੁਪਨੇ ਦੇਖਦੀ ਆ ਤੇਰੇ ਸੁਪਨੇ ਹੀ ਰਹਿ ਜਾਣਗੇ।
ਸੁਪਨੇ ਤਾਂ ਮੈਂ ਪੂਰੇ ਕਰਨੇ ਆ।
ਆਏ ਨਹੀਂ ਹੁੰਦੇ ਫਿਰ ਤੇਰੇ। ਤੂੰ ਕ- ਤੈਨੂੰ ਮੈਂ ਅੱਦੇ ਵੀ ਕਿਹਾ ਸੀ, ਮੈਂ ਕਿਹਾ ਜੇ ਤੂੰ ਦੋ ਰੁਪਈਆਂ ਤੇ ਲੱਗੀ ਆ ਇੱਥੇ ਆ ਉਹਦਾ ਕਰ ਲੈ ਕੰਮ। ਕਿਉਂ ਤੂੰ ਇੱਥੇ ਮਹਾਰਾਣੀ ਬਣਨ ਦੀ ਸੋਚਦੀ ਆਂ? ਤੂੰ ਉਹਦੇ ਕੀ ਕਿਹਾ ਸੀਗਾ? ਮੈਂ ਗਈ ਗੁਜ਼ਰੀ ਆ ਜਿੱਦੇ ਮੈਂ ਤੈਨੂੰ ਆਖਿਆ ਸੀਗਾ ਤੂੰ ਮੇਰੇ ਭਾਈ ਨਾਲ ਸੁੱਤੀ ਆ। ਤੇ ਉਹਦੇ ਤੂੰ ਕੀ ਤੂੰ ਕੀ ਕਿਹਾ ਸੀਗਾ?
ਫਿਰ ਉਹ ਗੱਲ ਤਾਂ ਸਹੀ ਹੈ ਹੀ ਨਹੀਂ ਸੀ।
ਮੈਂ ਗਈ ਗੁਜ਼ਰੀ ਇੰਨੀ। ਮੈਂ ਕਿਹਾ ਸੀ ਤੁਹਾਡੇ ਵਰਗੀਆਂ ਹੌਲੀ ਹੌਲੀ ਐਂ ਫਸਾਉਂਦੀ ਹੁੰਦੀ ਆ ਜਾਲ ਚ, ਪੈਸੇ ਵਾਲਾ ਬੰਦਾ ਦੇਖਿਆ ਨਹੀਂਗਾ। ਤੇ ਉਹੀ ਗੱਲ ਅੱਜ ਸੱਚ ਹੋਈ ਹੈ ਕਿ ਨਾ? ਕਹਿੰਦੀ ਮੇਰਾ ਵਿਆਹ ਪੈਸੇ ਵਾਲਾ ਮਗਰ ਮੈਨੂੰ ਪਤਾ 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 ਮੈਨੂੰ ਮੈਨੂੰ ਪਤਾ।
ਮੈਂ ਪੈਸੇ ਵਾਲੇ ਮਗਰ ਨਹੀਂ ਗਈ ਹੈਗੀ, ਸਮਝ ਗਿਆ ਨਾ ਵੀ ਪੈਸੇ ਵਾਲੇ ਪੈਸਾ ਤਾਂ ਫਿਰ ਪਾਲੇ ਕੋਲ ਵੀ ਬਹੁਤ ਸੀ। ਮੇਰੀ ਮੇਰੀ ਗੱਲ ਸੁਣ, ਤੂੰ ਮੇਰਾ ਰਿਸ਼ਤਾ, ਫਿਰ ਮੈਂ ਪੈਸੇ ਮਗਰ ਨਹੀਂ ਨਾ ਜਾਂਦੀ, ਜਾਇਦਾਦ ਮਗਰ ਨਹੀਂ ਜਾਂਦੀ, ਪੈਸੇ ਮਗਰ ਨਹੀਂ ਜਾਂਦੀ।
ਤੇ ਫਿਰ ਕਰਾ ਉਹਦੇ ਨਾਲ ਵਿਆਹ।
ਦਿਲ ਮਿਲਣਾ ਚਾਹੀਦਾਗਾ, ਮੈਂ ਉਹਨੂੰ ਚਾਹੁੰਦੀ ਆਂਗੀ।
ਓਏ ਪਤਾ ਤੁਹਾਡਾ, ਪਤਾ ਤੁਹਾਡਾ ਦਿਲ ਤਾਂ ਉਹਦੇ ਨਾਲ।
ਤੂੰ ਫਿਰ ਪਾਲੇ ਨੂੰ ਚਾਲ ਮਾੜਾ ਜਿਹਾ ਉਧਰ ਸੋਚ, ਉਹਦੇ ਕੰਨੀ ਤਾਂ ਤੂੰ ਸੋਚ ਬਸ ਯਾਰ।
ਨਹੀਂ ਕਿਹਾ ਜਾਂਦਾ।
ਜਿਹੜੀ ਤੂੰ ਮੱਥੀ ਹੋਈ ਆ ਉਹ ਮੱਥੀ ਹੋਈ ਆ, ਇਹ ਤੇਰੀ ਮੱਥੀ ਹੋਈ ਤਾਂ ਪੂਰੀ ਹੋਣ ਨਹੀਂ ਦਿੰਦਾ।
ਫਿਰ ਮੈਂ ਪੂਰੀ ਕਰੂੰਗੀ, ਵਿਆਹ ਤਾਂ ਮੈਂ ਕਰਵਾਉਂਗੀ ਤਾਂ ਕੇਜੇ ਨਾਲ ਹੀ ਕਰਵਾਉਂਗੀ, ਇਸ ਘਰ 'ਚ ਹੀ ਆਉਂਗੀ ਬਹੂ ਬਣ ਕੇ।
ਇਹ ਤਾਂ ਫਿਰ ਫਿਰ ਤੈਨੂੰ ਘਰੋਂ ਤੇਰੇ ਘਰ 'ਚ ਰਹਿਣ ਵੀ ਨਹੀਂ ਦਿੰਦਾ ਮੈਂ, ਸਮਝ ਲਾ।
ਹਾਂ, ਜਦੋਂ ਮੈਂ ਆ ਗਈ ਇਸ ਘਰ 'ਚ ਮਾਲਕਣੀ ਬਣ ਕੇ ਨਾ, ਇਸ ਕੇਜ ਦੀ ਘਰ ਵਾਲੀ, ਤੇ ਤੈਨੂੰ ਚੁਟਕੀਆਂ ਨਾਲ ਹੀ ਬਾਹਰ ਕੱਢ ਦੂੰ ਫਿਰ, ਸਮਝ ਗਿਆ ਨਾ?
ਆਹੋ, ਉਹ ਇਹ ਪਹਿਲਾਂ ਚੁਟਕੀ ਵਜਾਉਣੀ ਤਾਂ ਸਿੱਖ ਲਾ।
ਹਾਂ, ਮੈਨੂੰ ਸਿੱਖ ਜੂ, ਸਭ ਕੁਝ ਸਿੱਖ ਜੂ, ਕੋਈ ਗੱਲ ਨਹੀਂ। ਜਦੋਂ ਇੱਥੇ ਤੱਕ ਸਭ ਕੁਝ ਸਿੱਖ ਗਈ, ਅੱਗੇ ਵੀ ਸਿੱਖ ਜੂ।
ਇਹਦਾ ਤੇਰਾ ਸੁਪਨਾ ਹੀ ਰਹਿ ਜੂਗਾ।
ਸੁਪਨਾ ਸੁਪਨਾ ਤਾਂ ਮੈਂ ਪੂਰਾ ਕਰਨਾ ਫਿਰ, ਜੇ ਤੈਨੂੰ ਹੈ ਲੱਗਦਾ ਨਾ,
ਮੈਂ ਤੈਨੂੰ ਉਹਦੇ ਵੀ ਕਿਹਾ ਸੀ, ਹੁਣ ਵੀ ਕਹਿਣਾ, ਜੇ ਦੋ ਦਿਨਾਂ ਦੇ ਕੱਟਣੇ ਆ ਤੂੰ ਕੱਟ ਲੈ ਇਸ ਘਰ 'ਚ ਸ਼ਰੀਫੀ ਨਾਲ ਕੰਮ ਕਰਕੇ। ਹੁਣ ਤੂੰ ਤੇਰੇ ਖੰਭ ਨਿਕਲੇ, ਤੂੰ ਚਾਂਬਲਦੀ ਜਾਨੀ ਹੁਣ,
ਜੇ ਤੈਨੂੰ ਲੱਗਦਾ ਨਾ ਖੰਭ ਨਿਕਲਿਆ ਤਾਂ ਹਾਂ ਨਿਕਲਿਆ, ਚਾਂਬਲਦੀ ਆ ਬਸ।
ਪਰ ਕੱਟਣੇ ਆਉਂਦੇ ਆ ਮੈਨੂੰ।
ਦੇਖਿਆ ਤੇਰੇ ਵਰਗੇ ਬਹੁਤ ਮੈਂ।
ਉਧਰ ਤਾਂ ਤੈਨੂੰ ਮੈਂ ਸੀਰੀਅਲ ਚੱਲ ਹੁਣ ਜਿਹੜੀ ਹੋ ਗਈ ਚੌੜ ਹੋ ਗਈ ਆ। ਜਿਹੜੇ ਸੁਪਨੇ ਜੇ ਤੂੰ ਖਿਆਲ ਜੇ ਬੁਣਦੀ ਆ ਗਈ ਤਾਂ ਮੇਰੇ ਭਾਈ ਨਾਲ ਵਿਆਹ ਕਰਾ ਲਈ, ਭੁੱਲ ਜਾ ਇਹਨੂੰ। ਆਪਦੀ ਉਮਰ ਦੇਖ ਲੈ, ਉਹਦੀ ਅੱਧ ਉਮਰ ਦਾ ਤਾਂ ਉਹਦੇ ਮੁੰ- ਤੇਰਾ ਮੁੰਡਾ ਹੀ ਆ। ਤੇਰਾ ਵਿਆਹ ਤੇ ਉਹਦੀ ਉਮਰ ਤਾਂ ਦੇਖ ਲੈ। ਜਿਵੇਂ ਤੂੰ ਕਹਿੰਦੀ ਆ ਤਾਂ ਉਹ ਬੁੜਾ ਗਾ, ਇੱਧਰ ਵੀ ਫਿਰ ਲੋਟ ਨਹੀਂ ਆਉਂਦਾ।
ਆਉਂਦਾ ਲੋਟ ਆਉਂਦਾ ਕਿਉਂ ਨਹੀਂ?
ਨਹੀਂ ਆਉਂਦਾ। ਤੇਰਾ ਤਾਂ ਪਾਲੇ ਕੰਨੀ ਲੋਟ ਵਧੀਆ ਜੱਚਦਾ ਬਾਈ ਜੀ, ਤੁਸੀਂ ਦੋਨੇ ਵਧੀਆ ਲੱਗਦੇ ਹੋ।
ਮੈਨੂੰ ਜ਼ਰੂਰਤ ਨਹੀਂ ਹੈਗੀ ਪਾਲੇ ਦੀ, ਸਮਝ ਗਿਆ ਨਾ?
ਉਧਰ
ਵਿਆਹ ਕਰਵਾਉਂਗੀ ਤਾਂ ਤੇਰੇ ਭਰਾ ਨਾਲ ਹੀ ਕਰਵਾਉਂਗੀ।
ਸੋਚ ਲਈ, ਸੋਚ ਲਈ।
ਹਾਂ, ਇਹ ਵੀ ਮੇਰੀ ਹਿੰਡ ਆ, ਤੈਨੂੰ ਇੱਥੇ ਰਹਿ ਕੇ ਇਸ ਘਰ ਦੀ ਮਾਲਕਣ ਬਣ ਕੇ ਦਿਖਾਉਂਗੀ। ਵਿਆਹ ਵੀ ਉਸੇ ਨਾਲ ਹੀ ਕਰਵਾ ਕੇ ਦਿਖਾਊਂ। ਪਾਲਾ ਪਾਲੇ ਨੂੰ ਚਕਵਾ ਨਾ ਦਵਾਂ ਮੈਂ, ਜੇ ਮੈਂ ਚੁੱਪਾਂਗੀ ਚੁੱਪਾਂਗੀ, ਕਾਹਨੂੰ ਦੋ ਰੁਪਈਏ ਦੇਣੇ ਆ ਉਹਦੇ।
ਲਾ ਲਾ ਕੇ ਪੈਸੇ ਲਾ ਲਾ ਕੇ ਸਿੱਟੀ ਜਾਂਦੇ ਨੇ, ਨਾ ਲਾਉਂਦੇ ਆ ਨਾ ਵਾਸਤਾ, ਪੈਸੇ ਵਾਧੂ ਆ।
ਕੀ ਹੋ ਗਿਆ ਆਂਟੀ, ਕਿਹੜੇ ਪੈਸੇ ਵਾਧੂ ਹੋ ਗਏ?
ਆਹ ਦੇਖ ਜਵਾਕਾਂ ਨੂੰ ਕਹਿੰਦੀ ਆ ਵਾਂ ਪੈਸੇ ਲਾ ਲਾ ਕੇ ਸਿੱਟੀ ਜਾਂਦੇ ਨੇ, ਲਾਉਂਦੇ ਨਹੀਂ ਕਰਦੇ ਨਹੀਂ ਹੈਗੇ।
ਅੱਛਾ, ਫੇਸ ਵਾਸ਼ ਮੂੰਹ ਧੋਣ ਵਾਸਤੇ,
ਹਾਂ, ਇੱਕ ਆ ਪਈ ਆ ਦੇਖ,
ਇਹ ਤਾਂ ਪਪੀਤੇ ਵਾਲਾ ਬੜਾ ਹੀ ਵਧੀਆ ਹੈਗਾ, ਫਿਰ ਲਾਉਂਦੇ ਕਿਉਂ ਨਹੀਂ?
ਲਾਉਂਦੇ ਲਾਈ ਨਹੀਂ ਹੈਗਾ।
ਸ਼ੌਂਕ ਆ ਲਿਆਉਣ ਦਾ।
ਹੋਰ ਬਾਹਲਾ ਕੁਛ ਪਿਆ, ਲਾਉਂਦੇ ਨਹੀਂ ਕਰਦੇ ਨਹੀਂ, ਬਸ ਪੈਸੇ ਬਰਬਾਦ ਕਰੀ ਜਾਂਦੇ ਨੇ,
ਕੀਪੂ ਦੇ ਤੇ ਮੂੰਹ ਤੇ ਹੁੰਸੀਆਂ ਹੀ ਬਹੁਤ ਹੋ ਰਹੀਆਂ ਨਾ, ਨਾਲੇ ਕਿੰਨੇ ਕਿੰਨੇ ਮਹਿੰਗੇ ਆ, ਤਿੰਨ ਚਾਰ ਚਾਰ ਸੌ ਦੇ।
ਲਾਉਂਦੀ ਨਹੀਂ ਹੈਗੇ। ਤੇ ਹੋਰ ਬਸ
ਆਹੋ ਆਂਟੀ, ਕੰਮ ਤਾਂ ਗਿਆ ਨਿਬੜ ਅੱਜ, ਤੇ ਮੈਨੂੰ ਨਾ ਦੋ ਦਿਨਾਂ ਦੀ ਛੁੱਟੀ ਚਾਹੀਦੀ ਹੈਗਾ, ਮੈਂ ਰਿਸ਼ਤੇਦਾਰੀ 'ਚ ਜਾ ਕੇ ਆਉਣਾ।
ਹੂੰ ਕਿਆ
ਮੈਂ ਨਾ ਰਿਸ਼ਤੇਦਾਰੀ 'ਚ ਜਾ ਕੇ ਆਉਣਾ, ਕੰਮ ਆ ਜ਼ਰੂਰੀ ਬਸ।
ਹੁਣੀ ਜਾਵੇਂਗੀ ਤੂੰ?
ਹਾਂ, ਅੱਜ ਹੀ ਜਾਊਂਗੀ, ਦੋ ਦਿਨ ਲਾਉਂਗੀ ਮੈਂ, ਤਾਂ ਕਰਕੇ ਕਹਿੰਦੀ ਵੀ ਦੋ ਦਿਨ ਮੇਰੇ ਤੋਂ ਆਇਆ ਨਹੀਂ ਜਾਣਾ।
ਫੇਰ ਮੈਨੂੰ ਔਖਾ ਕੰਮ ਦਾ
ਦੇਖ ਲਓ ਆਂਟੀ, ਕੋਈ ਨਹੀਂ ਨਾ, ਔਖੀ ਸੌਖੀ ਸਾਰ ਲਿਓ ਦੋ ਦਿਨ।
ਮੈਥੋਂ ਹੁੰਦਾ ਨਹੀਂ ਬਾਈ, ਫੇਰ ਤੂੰ ਅੱਧੀ ਨਾ ਲੱਗਦੀ, ਹਟ ਜਾ ਪਰਾਂ। ਫਿਰ ਹੁਣ ਮੈਥੋਂ ਜਦੋਂ ਕੰਮ ਹੀ ਨਹੀਂ ਹੁੰਦਾ, ਗੋਹੇ ਦਾ ਬੱਠਲ ਮੈਥੋਂ ਨਹੀਂ ਚੱਕਿਆ ਜਾਂਦਾ, ਰੋਟੀ ਟੁੱਕ ਦਾ ਮੈਥੋਂ ਨਹੀਂ ਹੁੰਦਾ, ਕੱਪੜਿਆਂ ਦਾ ਮੈਥੋਂ ਨਹੀਂ ਹੁੰਦਾ।
ਉਹ ਤਾਂ ਗੱਲ ਠੀਕ ਆ ਆਂਟੀ, ਗੱਲ ਕਰ ਫਿਰ ਮੈਨੂੰ ਵੀ ਤੈਨੂੰ ਪਤਾ ਹੈਗਾ ਹੋਰ ਕੋਈ ਕੰਮ ਨਹੀਂ ਹੈਗਾ ਤੁਹਾਡੇ ਘਰ ਤੋਂ ਇਲਾਵਾ, ਮੇਰਾ ਕਿੱਥੋਂ ਗੁਜ਼ਾਰਾ ਹੁੰਦਾ ਗਾ। ਹੁਣ ਆਇਆ ਵੀ ਕਿੱਥੇ ਜਾਣਾ ਕਰਨਾ ਵੀ ਮਾੜਾ ਮੋਟਾ ਪੈ ਜਾਂਦਾ, ਤੂੰ ਆਪ ਸਿਆਣੀ ਆ।
ਜਾਣਾ ਤਾਂ ਪੈਣਾ, ਫਿਰ ਤੂੰ ਸਵੇਰੇ ਜਾ ਕੇ ਤੜਕੇ ਜਾ ਕੇ ਹੱਥ ਨੂੰ ਮੁੜੇ ਸ਼ਾਮ ਨੂੰ।
ਚਲੋ ਹੁਣ ਤਾਂ ਕਿਹੜਾ, ਚੱਲ ਇੱਕ ਦਿਨ ਲਾਉਂਗੀ, ਕਿੱਥੇ ਦੋ ਦਿਨ, ਕੀ ਹੁੰਦਾਗਾ, ਦੋ ਦਿਨਾਂ ਦੇ ਛੁੱਟੀ ਦੇ ਦਿਓ ਬਸ, ਉਸ ਤੋਂ ਬਾਅਦ ਤਾਂ ਮੈਂ ਆ ਜਾਇਆ ਕਰੂੰਗੀ ਫਿਰ।
ਚੱਲ ਦੇਖ ਲੈ ਭਾਈ, ਫਿਰ ਮੈਂ ਤਾਂ ਹੋਰ ਕੀ ਔਖੀ ਸੌਖੀ ਸਾਰ ਲੂੰਗੀ, ਤੇਰੀ ਮਰਜ਼ੀ ਆ ਗਈ।
ਹੋਰ ਸਾਰ ਲਿਓ ਆਂਟੀ ਬਣ ਕੇ, ਮੈਂ ਤਾਂ ਬਾਲਾ ਹੀ ਹੋ ਗਿਆ ਮਾਨ ਨਾਲ ਕਿਹਾ ਸੀਗਾ, ਮੈਂ ਕਿਹਾ ਚੱਲ ਆਂਟੀ ਐਂ ਤਾਂ ਸਮਝਦੀ ਹੈਗੀ, ਮੈਂ ਕਹਿ ਦੂਗੀ ਵੀ ਵਗ ਜਾ।
ਬਾਗ ਤਾਂ ਜਾਊਂਗੀ ਸੋਨੀ, ਤੂੰ ਤਾਂ ਤੀਜੇ ਕੁ ਦਿਨ ਕਹਿ ਨਹੀਂ ਅੱਜ ਮੈਨੂੰ ਆਹ ਕੰਮ ਹੋ ਗਿਆ, ਅੱਜ ਮੈਨੂੰ ਆਹ ਕੰਮ ਹੋ ਗਿਆ। ਤੂੰ ਆਪ ਹੀ ਸਿਆਣੀ ਆ ਗਈ, ਫਿਰ ਹੁਣ ਮੈਂ ਲਾਈ ਕਾਹਦੇ ਖਾਤਰ ਆ? ਜੇ ਮੈਥੋਂ ਕੰਮ ਹੁੰਦਾ ਹੁੰਦਾ ਮੈਂ ਤੈਨੂੰ ਉਹਦੀ ਨਾਲ ਲਾਉਂਦੀ।
ਉਹ ਤਾਂ ਗੱਲ ਠੀਕ ਆ, ਫਿਰ ਐਂ ਆ ਨਾ ਆਂਟੀ, ਹੁਣ ਮੈਂ ਵੀ ਘਰੇ ਇਕੱਲੀ ਆ, ਮੁੰਡਾ ਗਾ ਨਿਆਣਾ, ਕਿਤੇ ਵੀ ਮਾੜਾ ਮੋਟਾ ਕੰਮ ਧੰਦਾ ਹੁੰਦਾ, ਕੋਈ ਰਿਸ਼ਤੇ 'ਚ ਜਾਣਾ ਜਾਂ ਊਂ ਕਿਤੇ ਜਾਣਾ, ਫਿਰ ਮੈਨੂੰ ਹੀ ਜਾਣਾ ਪੈਂਦਾ ਹੈਗਾ ਆਪ ਨੂੰ, ਕਿਹੜਾ ਕੋਈ ਹੋਰ ਆ ਮੂਹਰੇ ਮਗਰ ਜਾਣ ਵਾਲਾ।
ਵੀ ਜਾਣਾ ਤਾਂ ਪੈਂਦੀ ਆ ਭਈ, ਦੁੱਖ ਦੇ ਸੁੱਖ ਦੇ ਵੀ ਜਾਣਾ ਪੈਂਦਾ, ਕੋਈ ਹੋਰ ਢਿੱਲ ਮਿੱਸ 'ਚ ਵੀ ਜਾਣਾ ਕੋਈ, ਤੇਰੀ ਮਰਜ਼ੀ ਆ, ਚੱਲ ਦੇਖ ਲਾ, ਸਾਰ ਲੂੰਗੀ ਔਖੀ ਸੌਖੀ।
ਹੋਰ ਹੋਰ ਚੱਲ ਸਾਰ ਲਈ, ਕੋਈ ਗੱਲ ਨਹੀਂ, ਬਾਈ ਵਰਗਿਆਂ ਨੂੰ ਕਹੇ ਦੀ ਕਰਾ ਦੇਣਗੇ ਨਾਲ, ਦੋ ਦਿਨ ਨਾ ਲਾਈ ਪੋਚਾ, ਫੇਰ ਕੀ ਹੁੰਦਾ ਗਾ, ਝਾੜੂ ਕੱਢ ਦਿਆ ਕਰੀ ਗੱਲਾਂ।
ਚੱਲ ਦੇਖੂੰਗੀ ਫਿਰ ਵੀ ਮੈਂ ਸ- ਕਰੂੰਗੀ ਲੋਕ ਕੁਛ ਤਾਂ ਕਰੂੰਗੀ ਜਿਵੇਂ ਲੋਟ ਲੱਗ ਗਿਆ।
ਹੋਰ
ਤੇ ਮੁੰਡੇ ਨੂੰ ਵੀ ਨਾਲ ਲੈ ਕੇ ਜਾਵਾਂਗੀ?
ਹਾਂ, ਉਹਨੂੰ ਛੁੱਟੀਆਂ ਨੇ, ਉਸੇ ਦੀ ਮੈਨੂੰ ਲਾਲਚ ਸੀਗਾ, ਮੈਂ ਕਿਹਾ ਚੱਲ ਦੋ ਛੁੱਟੀਆਂ ਨੇਗੀਆਂ।
ਚੱਲ ਆਇਆ ਫਿਰ ਦੋ ਦੋ ਰਾਤੀ ਲਾਈ, ਵੱਧ ਨਾ ਲਾਈ,
ਹੋਰ ਨਾ ਨਾ ਦੋ ਦਿਨ ਹੀ ਲਾਉਂਗੀ ਬਸ, ਉਹ ਤੋਂ ਬਾਅਦ ਆ ਆ ਜੂੰਗੀ, ਕੋਈ ਗੱਲ ਨਹੀਂ।
ਤੀਜੇ ਦਿਨ ਆ ਜੀ। ਹੋਰ ਫਿਰ ਘਰੇ ਵੀ ਨੀ ਬਈ ਮੈਥੋਂ ਨਹੀਂ ਹੁੰਦਾ ਹੈਗਾ।
ਹੋਰ ਨਾ ਕੋਈ ਗੱਲ ਨਹੀਂ, ਬਾਕੀ ਕੰਮ ਤਾਂ ਨਿਬੜ ਗਿਆ ਕਿ ਤਾਂ ਮੈਂ ਹੁਣ ਜਾਣੀ ਹੈਗੀ। ਚੰਗਾ।
ਚੰਗਾ ਫਿਰ ਬਸ ਹੁਣ ਤੂੰ ਆ ਜੀ।
ਹੋਰ ਨਾ ਕੋਈ ਗੱਲ ਨੀ, ਮੈਂ ਆਪੇ ਆ ਜੂ।
ਤੀਜੇ ਕੁ ਦਿਨ ਕਹਿ ਨਹੀਂ ਆਂਟੀ ਮੈਂ ਜਾਊਂਗੀ, ਵੀ ਮੈਂ ਤਾਂ ਹੁਣ ਸੁੱਖ ਦੀ ਮਾਰੀ ਨੇ ਤਾਂ ਹੁਣ ਮੇਰਾ ਟਾਈਮ ਸੀ ਸੁੱਖ ਦਾ ਵੀ ਲਾਈ ਸੀ, ਕੰਮ ਨਹੀਂ ਹੁੰਦਾ ਮੈਥੋਂ, ਆਟਾ ਨਹੀਂ ਗੁੱਝਿਆ ਜਾਂਦਾ, ਬਾਂਹ ਦੁਖਦੀ ਆ, ਲੱਤ ਦੁਖਦੀ ਆ। ਤੀਜੇ ਕੁ ਦਿਨ ਕਹਿ ਦਿੰਦੀ ਆ ਮੈਂ ਤਾਂ ਜਾਊਂ ਆਂਟੀ, ਦੋ ਦਿਨ ਜਾਊਂ, ਤਿੰਨ ਦਿਨ ਜਾਊਂਗੀ। ਫਿਰ ਮੇਰੇ ਪੈਸੇ ਦਿੱਤੇ ਤਾਂ ਮੈਨੂੰ ਤਾਂ ਕੋਈ ਰਾਸ ਨਹੀਂ ਆਇਆ ਹੈਗਾ। ਭਈ ਮਰਜ਼ੀ ਆ ਗਈ, ਕੰਮ ਕਰਨ ਵਾਲੀਆਂ ਕਿਹੜਾ ਖੁਸ਼ੀ ਹੋ ਕੇ ਕਰਦੀਆਂ ਨੇ, ਇਹ ਉਦੋਂ ਪੈਸਾ ਟਕਾ ਵਾਧੂ ਭਾਲਦੀਆਂ ਨੇ। ਚੱਲ ਜਦੋਂ ਕਹੀ ਦਿੱਤਾ ਹੋਰ ਸਾਰ ਨੂੰ ਔਖੀ ਸੌਖੀ ਵਗ ਜਾਣਗੇ।
ਇਹ ਜਾਣਾ ਕਿਤੇ ਉਹ ਪਈ ਆਰਾਮ ਨਾਲ।
ਆ ਮੌਜ ਨਹੀਂ ਪਈ ਹੈਗੀ
ਅੱਜ ਇਹਦਾ ਇੱਕ ਪਾਸਾ ਕਰਕੇ ਹੀ ਜਾਣਾ ਹੈਗਾ ਕੋਈ।
ਜਮਾ ਜਰ ਪਰੇ ਨਿਮੇੜ ਇਹਦੇ ਨਾਲ ਕੰਮ।
ਤੁਸੀਂ ਬਈ
ਤੂੰ ਤੇ ਕੀ ਬਹਿ ਜਾ, ਬਹਿ ਜਾ, ਤੇਰਾ ਘਰ ਹੀ ਹੈ, ਕੋਈ ਨਾ
ਕੋਈ ਗੱਲ ਨਹੀਂ, ਤੇ ਤੁਸੀਂ ਕਿਵੇਂ ਆਏ ਸੀ?
ਦੱਸ ਦੇ ਤੈਨੂੰ, ਬਹਿ ਜਾ
ਬਹਿ ਜਾ, ਕੋਈ ਨਾ ਗੱਲ ਕਰਕੇ ਬਹਿ ਜਾ।
ਕੋਈ ਗੱਲ ਨਹੀਂ, ਬਹਿ ਜਾਓ ਤੁਸੀਂ।
ਇੱਥੇ ਬਹਿ ਜਾਂਗੇ, ਤੂੰ ਵੀ ਬੈਠ, ਫੇਰ ਹੀ ਗੱਲ ਨਿਬੜੂ।
ਤੂੰ ਤਾਂ ਕਹਿੰਦੀ ਸੀ ਮੈਨੂੰ ਮੰਮੀ ਨੇ ਛੁੱਟੀਆਂ ਲੈ ਕੇ ਆਈ ਆ ਵੀ ਮੈਂ ਜਾਣਾ ਰਿਸ਼ਤੇਦਾਰੀ ਚ, ਤੂੰ ਮੌਜਾਂ ਨਾਲ ਪਈਆਂ ਇੱਥੇ।
ਤੇ ਫੇਰ ਕੀ ਹੋ ਗਿਆ ਜੇ ਛੁੱਟੀ ਲੈਤੀ ਆ ਗਈ, ਕਿਤੇ ਜਾਣਾਗਾ, ਉਧਰ ਜਾਣਾ ਕੈਂਸਲ ਹੋ ਗਿਆ, ਮੈਂ ਘਰੇ ਰਹਿ ਪਈ, ਰੈਸਟ ਵੀ ਕਰਨੀ ਜ਼ਰੂਰੀ ਆ।
ਤੇ ਫਿਰ ਤੂੰ ਕਹਿੰਦੀ ਵੀ ਮੈਂ ਭਰਾਵਾ ਉਹ ਥੱਕੀ ਹੋਈ ਆ ਵੀ ਮੈਨੂੰ ਦੋ ਦਿਨ ਦੀ ਛੁੱਟੀ ਤੇ ਅਸੀਂ ਕਿਹੜਾ ਜਵਾਬ ਦਿੰਦੇ ਸੀ?
ਉਹੀ ਗੱਲ, ਹੁਣ ਮਸ਼ੀਨ ਤਾਂ ਨਹੀਂ ਹੈਗੀ, ਫਿਰ ਵੀ ਇਨਸਾਨ ਹੈ, ਐਂ ਕੋਈ ਨਹੀਂ ਕੰਮ ਹੁੰਦਾ ਇੰਨਾ।
ਹਾਂ ਫਿਰ ਝੂਠ ਰਾਣੀ ਬਣਾਉਣ ਨੂੰ ਫਿਰਦਾ ਤਾਂ ਹੈਗਾ ਗਾ, ਵਰਦੀ ਆ ਤੂੰ।
ਬਸ ਰਹਿਣ ਦੇ, ਇਹਦੀ ਰਾਣੀ ਬਣਨ ਨਾਲ ਤਾਂ ਨਾ ਮੈਂ ਨੌਕਰਾਣੀ ਹੀ ਚੰਗੀ ਆ ਸਾਰੀ ਉਮਰ।
ਦੇ
ਤੂੰ ਨਾ ਫਿਰ ਮੇਰੇ ਪੈਸੇ ਧਰ।
ਕਿਹੜੇ ਪੈਸੇ ਤੇਰੇ? ਤੇਰੇ ਮੈਂ ਜਦੋਂ ਪੈਸੇ ਨਹੀਂ ਕੋਈ ਦੇਣਾ, ਤੂੰ ਕੌਣ ਹੁੰਨਾ ਗਾ ਮੇਰੇ ਤੋਂ ਪੈਸੇ ਮੰਗਣ ਵਾਲਾ?
ਕਿਉਂ? ਮੈਂ ਦਿੱਤਾ ਹੋਇਆ ਪੈਂਹਠ ਹਜ਼ਾਰ ਰੁਪਏ ਬਣ ਗਿਆ ਵਾ ਘੱਟੋ ਘੱਟ।
ਪੈਂਟ ਕਿਉਂ ਸੱਤਰ ਬਣ ਗਿਆ।
ਕਿਹੜਾ ਪੈਂਹਠ, ਕਿਹੜਾ ਸੱਤਰ ਨਾਲੇ? ਕੀ ਹੋਇਆ ਤੁਹਾਨੂੰ?
ਕਿਉਂ?
ਖੜਦੇ ਖੜਦੇ ਮੇਰੀ ਤੈਨੂੰ ਦੱਸਦਾ, ਪੰਜਾਹ ਹਜ਼ਾਰ ਤੋਂ ਲੈਤਾ ਸੀ ਮੈਥੋਂ, ਅਸੀਂ ਦੋਨਾਂ ਦਾ ਕੰਮ ਹੀ ਆ ਸਾਡਾ। ਹਾਂ ਇਹ ਨਾ ਜਾ ਪੰਜਾਹ ਹਜ਼ਾਰ ਲੈਤਾ ਸੀਗਾ।
ਹਾਂ,
ਕੋਈ ਨਾ ਮੈਂ ਕਿਧਰੇ ਭੱਜਦੀ ਆ, ਮੈਂ ਕਿਧਰੇ ਭੱਜਦੀ ਆ, ਐਂ ਕਰਦੀ ਜਿਹੜਾ ਤੂੰ ਡੂਢ ਸਾਲ ਟਪਾਦਾ ਵੀਹ ਹਜ਼ਾਰ ਰੁਪਇਆ ਦਾ ਬਣ ਗਿਆ, ਪੰਜਾਹ ਤੇ ਵੀਹ ਸੱਤਰ,
ਫਿਰ ਡੂਢ ਸਾਲ ਚ ਵੀਹ ਹਜ਼ਾਰ ਤਾਂ ਨਹੀਂ ਵਿਆਜ ਬਣ ਜਾਂਦਾ, ਤੁਸੀਂ ਤਾਂ ਹੱਦ
ਤੇ ਹੋਰ ਫਿਰ ਕਿੰਨਾ ਬਣੂਗਾ?
ਇੱਕ ਰੁਪਿਆ ਵਿਆਜ ਚੱਲਦਾ, ਤੁਸੀਂ ਤਾਂ ਢਾਈ ਰੁਪਏ ਜੋੜੀ ਜਾਂਦੇ ਹੋ।
ਇੱਕ ਨਹੀਂ ਚੱਲਦਾ ਗਾ, ਪੰਜ ਰੁਪਏ ਲਾਵਾਂਗੇ।
ਢਾਈ ਬਣੇ, ਅਸੀਂ ਤਾਂ ਸਾਡਾ ਤਿੰਨ ਰੁਪਏ ਬਣੇ। ਜਿਹੜੀ ਤੂੰ ਸਾਡੀ ਭਕਾਈ ਕੀਤੀ ਆ, ਸਾਡਾ ਤੇਲ ਵੀ ਮੱਚ ਗਿਆ ਵਾ ਵੀਹ ਹਜ਼ਾਰ ਦਾ ਤਾਂ ਤੇਰੇ ਪਿੱਛੇ ਭੌਂਕਦੇ ਭੌਂਕਦੇ ਨੂੰ
ਰੋਜ਼ ਹੀ ਕਹਿ ਦਿੰਦੀ ਆ ਕਿ ਤੜਕੇ ਦੇ ਤੂੰ, ਸਵੇਰੇ ਦੇ ਤੂੰ, ਪਰਸੋਂ ਦੇ।
ਵੀਹ ਹਜ਼ਾਰ ਦਾ ਤੇਲ ਮੱਚ ਗਿਆ। ਹੁਣ ਤੈਨੂੰ ਮੈਂ ਉਹ ਦਿਖਾਵਾਂ,
ਅੱਛਾ, ਫਿਰ ਜਿਹੜਾ ਤੇਰਾ ਤੇਲ ਮੱਚਿਆ ਵੀਹ ਹਜ਼ਾਰ ਦਾ, ਉਹ ਹੁਣ ਮੇਰੇ ਤੋਂ ਲੈਣਾਗਾ ਹੈ?
ਉਹ ਕਿੱਥੋਂ ਲੈਣਾ? ਜੇ ਉਹ ਲਾਉਣਾ ਸੱਤ ਨੱਬੇ ਹਜ਼ਾਰ ਰੁਪਏ ਕੱਢ ਫਿਰ, ਜੇ ਮੈਂ ਉਹ ਵਿੱਚ ਲਾਉਣ ਲੱਗ ਗਿਆ।
ਉਹ ਤਾਂ ਤੈਨੂੰ ਕਹੀ ਨਹੀਂ ਆ।
ਤੂੰ ਤਾਂ ਕਿਸੇ ਰੀਹ ਤੇ ਨਹੀਂ ਆਉਂਦੀ, ਤੈਨੂੰ ਸੌਖੀ ਕਰਦਾ ਤਾਂ ਨਹੀਂ ਤੂੰ ਸੌਖੀ ਹੁੰਦੀ।
ਕਹਿ ਫਿਰ ਚੱਲ ਮੇਰੇ ਨਾਲ।
ਰੁਪਈਏ
ਆਏ ਕਿਵੇਂ ਚੱਲ ਮੇਰੇ ਨਾਲ? ਕਿਉਂ
ਆਹ ਲਿਆਇਆ ਸੀਗਾ
ਕਿਉਂ ਕੀ
ਕੋਈ ਮਸ਼ੀਨ ਆ ਵੀ ਸੌਦਾ ਕਰ ਲੈ, ਚੱਲ ਮੇਰੇ ਨਾਲ।
ਕਦਾਂ ਸੌਖੀ ਵੀ ਫਿਰ ਧੱਕੇ ਖਾਈ ਜਾਂਦੀ ਆ।
ਕਰੇਵਾ ਭਰਾਉਣ ਨੂੰ ਲਿਆਇਆ ਕਰ ਸੈਣ ਕਰੇਵਾ
ਕਾਹਦੇ ਸਨ? ਅੱਜ ਬੜੀ ਜ਼ਬਰਦਸਤੀ ਹੈਗੀ ਤੁਹਾਡੀ।
ਕਿਉਂ?
ਲੈ ਸਮਝਾਤਾ ਇਹਨੂੰ ਯਾਰ।
ਜਦੋਂ ਮੈਂ ਇੱਕ ਵਾਰੀ ਕਹਿ ਤਾ ਵੀ ਮੈਂ ਨਹੀਂ ਭਰਾਉਣਾ ਇਹਦੇ ਨਾਲ ਕਰੇਵਾ, ਮੈਂ ਨਹੀਂ ਇਹਦੇ ਭਰਾਉਣਾਗਾ, ਤੁਸੀਂ ਕਿਉਂ ਨਹੀਂ ਮੰਨਦੇ? ਤੇ ਤੂੰ ਕਦੋਂ ਕਿੱਥੋਂ ਕਮਲਾ ਹੋਇਆ? ਤੈਨੂੰ ਮੈਂ ਕੀ ਕਹਿ ਕੇ ਆਈ ਸੀ ਉਸ ਦਿਨ ਘਰੇ?
ਉਹ ਮੈਨੂੰ ਤੇਰੇ ਤੇ ਤਰਸ ਆਉਂਦਾ ਯਾਰ।
ਕੀਪੂ ਕਾਮਲਾ ਕਿਉਂ ਆਗਾ?
ਮੇਰੇ ਨਾਲੋਂ ਨਾ ਤੂੰ ਛੋਟਾ ਹੀ ਆ, ਮੇਰੇ ਤੇ ਤਰਸ ਆਉਂਦਾਗਾ। ਜਦੋਂ ਇੰਨੇ ਹੀ ਮੈਂ ਤੈਨੂੰ ਦੱਸਿਆ ਸੀ ਵੀ ਤੇਰੇ ਭਾਈ ਨਾਲ ਕਰਵਾ ਦੇ ਰਿਸ਼ਤਾ ਮੇਰਾ, ਜੇ ਤਰਸ ਹੀ ਆਉਂਦਾ ਤੈਨੂੰ।
ਉਹ ਤਾਂ ਹੁਣ ਦੇ ਦੇ ਕਿੱਡੀ ਜੀਭ ਲੱਗੇ ਆ।
ਉਹ ਕਹਿੰਦਾ ਨਹੀਂ ਕਰਾਉਂਦਾ।
ਮੈਂ ਕਿਉਂ ਬਣਾਉਣਾ ਤੈਨੂੰ, ਮੈਂ ਕਿਉਂ ਬਣਾਉਣਾ?
ਤੂੰ
ਭਾਬੀ ਕਹੇ ਮੈਨੂੰ।
ਭਾਬੀ ਵਾਂਗੂ ਫਿਰਦੀ ਆ ਮੇਰੀ
ਲੈ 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 ਕੇ ਜਾ ਰਿਹਾ ਤੂੰ ਇਹ
ਹਾਂ,
ਲੱਛਣ ਆਏ ਤੇ
ਆ ਕਾਗਜ਼ ਨਾ ਚੱਕ ਕੇ ਆਪਦੇ ਮੋੜ ਕੇ ਗੀਜੇ 'ਚ ਪਾ ਕੇ ਬਾਹਰ ਖੁੱਲਾ ਪਿਆ, ਤੁਰ ਜਾ।
ਗੀਜੇ ਕਿਵੇਂ ਪਾਣੀ
ਕਰਦੇ ਸਾਇਨ ਆਏ ਕਿਉਂ ਕਰਦੀ ਆ?
ਕਿਉਂ ਮੈਂ ਸਾਈਨ ਕਿਉਂ ਕਰਾਂ?
ਤੇ ਫਿਰ ਮੇਰੇ ਰੁਪਈਏ ਧਰ ਦੂਣੇ ਹੁਣ।
ਮੇਰੇ ਕੋਲ ਰੁਪਈਏ ਰੁਪਈਏ ਨਹੀਂ ਹੈਗੇ ਹਜੇ, ਜਦੋਂ
ਫੇਰ ਸਾਈਨ ਕਰ ਦੇ।
ਤੇ ਫਿਰ ਤੇਰੇ ਕੋਲ ਤੇਰੇ ਕੋਲ ਕਦੋਂ ਰੁਪਈਏ ਹੋਣਗੇ?
ਹੋਣਗੇ ਦੇ ਦੂੰ ਮੈਂ। ਕੋਈ ਗੱਲ ਨਹੀਂ, ਦੇ ਦੂੰਗੀ ਰੁਪਈਏ।
ਮੈਨੂੰ ਤੇਰੇ ਤਾਂ ਚੀਜ਼ ਤਾਂ ਹੁਣ ਇੰਨੀ ਚੜੀ ਜਾਂਦੀ ਆ ਵੀ ਤੇਰਾ ਗਲ ਘੋੜਦਾ ਇੱਥੇ ਹੀ ਮਾਰਦਾ ਤੈਨੂੰ।
ਘੋਟਦੇ ਹੈਗਾ ਮੁੰਡਾ ਮੇਰਾ ਮਗਰ, ਕਤਲ ਦਾ ਕੇਸ ਗਲ ਪਊਗਾ, ਸਾਰੀ ਉਮਰ ਦੋਨੇ ਨਹੀਂ ਛੁੱਟਣੇ ਹੈਗੇ ਜੇਲ੍ਹ।
ਅੱਜ ਮਾਤ ਕੇ ਆਏ ਆ
ਕੀ ਮੱਤ ਕੇ ਆਇਆਂਗਾ? ਰਹਿਣ ਦੇ ਤੂੰ, ਮੁੱਛਾਂ ਨੂੰ ਕਟੇ ਜੇ ਨਾ ਦੇ।
ਜ਼ਿਆਦਾ ਜ਼ਿਆਦਾ ਕਰੇਵਾ ਭਰਾਵਾਂਗੇ ਜਾਂ ਤੇਥੋਂ ਪੈਸੇ ਲੈ ਕੇ ਜਾਵਾਂਗੇ ਬਸ।
ਨਾ ਤਾਂ ਫਿਰ ਤੈਨੂੰ ਅੱਜ ਇਸ ਘਰ 'ਚ ਪੈਸੇ ਮਿਲਣ, ਨਾ ਕਰੇਵਾ ਭਰਿਆ ਜਾਵੇ, ਦੋਨੇ ਤੁਸੀਂ ਥਾਣੇ ਜਾਓਗੇ ਫਿਰ।
ਓਹੋ ਕਿਸੇ ਲੀਹੇ ਤਾਂ ਆ ਜਾ।
ਥਾਣੇ, ਫੇਰ ਤੂੰ ਕੀ ਕਰਦੇ?
ਹੁਣੇ ਜਾਊਂ ਮੈਂ ਉੱਪਰ ਥਾਣੇ ਜਾ ਕੇ ਦੋਨਾਂ ਦਾ ਨਾਂ ਲਿਖਾਉਂਗੀ ਵੀ ਆ ਕੇ ਘਰੇ ਗੁੰਡਾਗਰਦੀ ਕਰਦੇ, ਜ਼ਬਰਦਸਤੀ ਕਰਦੇ ਮੇਰੇ ਨਾਲ, ਕੱਲੀ ਜਨਾਨੀ ਦੇਖ ਕੇ।
ਓਹੋ ਕੀ ਤੇਰੀ ਬਾਂਹ ਫੜ ਲਈ ਅਸੀਂ, ਤੇਰੀ ਬਾਂਹ ਫੜ ਲਈ ਅਸੀਂ ਧੱਕੇ ਨਾਲ।
ਅਸੀਂ ਲਿਖੇ ਹੋਏ ਪੈਸੇ ਦਿਖਾ ਦਿਖਾਏ ਨਹੀਂ ਜਾਣਗੇ ਸਾਥੋਂ।
ਆ ਘੱਟ ਬਾਂਹ ਫੜਨ ਨਾਲ ਜਿਹੜਾ ਤੁਸੀਂ ਕਾਗਜ਼ ਲੈ ਆਏ ਕਰੇਵੇ ਦਾ,
ਉਹ ਫੇਰ ਤੂੰ ਕਿਸੇ ਪਾਸੇ ਲੋਟ ਵੀ ਆਵੇਂ ਯਾਰ,
ਫਿਰ ਐਂ ਪੈਸੇ ਮੁੜਦੇ ਹੁੰਦੇ ਹੈਗੇ।
ਨਾਲੇ ਸੌਖੀ ਕਰਦੇ ਆ।
ਮੈਨੂੰ
ਤੈਨੂੰ ਆਖਿਆ ਵੀ ਕਿਉਂ ਕਿਉਂ ਲੋਕਾਂ ਦੇ
ਹੱਥ ਕਾਲੇ ਕਰੀ ਜਾਂਦੀ ਆ ਸਾਡੇ ਘਰੇ, ਇੱਥੇ ਰਾਣੀ ਬਣ ਕੇ ਬੈਠਾ ਤੇ ਬੈਠੀ ਰਿਹਾ ਕਰ ਮੌਜਾਂ ਨਾਲ।
ਇਸ ਟਾਈਮ ਤੁਹਾਡੇ ਘਰੇ ਹੱਥ ਕਾਲੇ ਕਰਦੀ ਆ, ਉੱਥੇ ਹੀ ਮਹਿੰਦੀ ਨਾਲ ਹੱਥ ਲਾਲ ਕਰਨੇ ਆ ਮੈਂ ਉਸ ਘਰ 'ਚ ਹੀ।
ਬਹਿ ਜਾ ਬਹਿ ਜਾ, ਮੈਂ ਚੱਕ ਕੇ ਮਾਰੂ ਕੁਛ ਇੱਥੇ।
ਹਾਂ,
ਭੁੱਖੀ ਬਣੀ ਲਾਲ ਰੰਗ ਦੀ ਮਹਿੰਦੀ ਵਾਲੇ
ਤੂੰ ਇਹਦਾ ਉਹਦਾ ਕਰਾ ਲਾ ਕਿ ਨਾ ਕਾਗਜ਼ ਦਾ ਆਪਣੇ ਸਾਈਨ ਤਾਂ
ਭਰਦੀ ਨੀ।
ਆਏ ਕਿਵੇਂ ਕਰਵਾ ਲੂਗਾ ਸਾਈਨ?
ਭਰੂਗੀ
ਹੁੰਦਾ ਕੌਣ ਆ ਇਹ ਸਾਈਨ ਕਰਵਾਉਣ ਵਾਲਾ ਮੇਰੇ?
ਕਿਆ?
ਹਾਂ, ਕਿਉਂ ਕੀ
ਨਾ
ਤੂੰ ਲਿਖ ਕੇ ਦੇ ਸਾਨੂੰ ਵੀ ਮੈਂ ਕਹਿ ਚੱਲ ਆਏ ਇੱਕ ਹੀ ਦੇ ਦੇ ਤੂੰ ਵੀ ਕਾਹ ਦਿਨਾਂ ਨੂੰ ਪੈਸੇ ਦੇਊਂ,
ਇਹੋ ਜਿਹੀਆਂ ਅੱਖਾਂ ਜਿਹੀਆਂ ਤਾਂ ਨਾ ਕਿਤੇ ਹੋਰ ਕੱਢੀ ਜਾ ਕੇ।
ਹਾਂ, ਲਿਖ ਕੇ ਦੇ।
ਆਏਂ ਲਿਖ।
ਦੱਸ ਕਿੰਨੇ ਦਿਨਾਂ ਨੂੰ ਦੇਈਂ ਪਿਛਲੇ
ਜਿੰਨੇ ਦੇ ਦੇ ਦੇਵਾਂ ਇਹਨੂੰ ਪਾ ਜੇਬ ਚ, ਲੈ ਜਾ ਚੁੱਪ ਕਰਕੇ ਤੁਰ ਜਾ ਉੱਠ ਕੇ, ਨਹੀਂ ਮੈਂ ਹੁਣੀ ਥਾਣੇ ਜਾਊਂਗੀ, ਮੈਨੂੰ ਕੋਈ ਡਰ ਨਹੀਂ ਮਾਰਿਆ।
ਇਹ ਇਹ ਤਾਂ ਪਾੜ ਤਾਂ ਫਿਰ ਹੋਰ ਹੋਰ ਚੱਕ ਲਿਆ। ਤੂੰ ਹੁਣੀ ਵਗ ਜਾ ਥਾਣੇ ਜਾ, ਚੱਲ ਪਹਿਲਾਂ
ਇੱਥੇ ਹੀ ਬੈਠੇ ਰਹੋ।
ਤੇਰੇ ਮੰਜੇ ਤੇ ਬੈਠੇ ਆ।
ਹਾਂ, ਇੱਥੇ ਹੀ ਬੈਠੇ ਰਹੋ, ਸਮਝ ਗਏ ਨਾ?
ਤੂੰ ਥਾਣੇ ਜਾ।
ਪਿਓ ਦਾ ਪੁੱਤ ਨਾ ਜਾਣੀ ਤੁਸੀਂ, ਤੈਨੂੰ ਥਾਣੇ ਦੋਨਾਂ ਨੂੰ ਨਾ ਚੁਕਵਾਇਆ ਮੈਂ ਹੈਂ।
ਫਿਰ ਤੂੰ ਐ ਸਮਝ ਲਾ ਵੀ ਜੇ ਤੂੰ ਘਰੇ ਆਈ, ਤੇਰੀਆਂ ਜੇ ਸਾਡੇ ਘਰੇ ਬੜੀ ਤੇਰੀਆਂ ਲੱਤਾਂ ਮੈਂ ਵੱਢੂੰਗਾ। ਤੂੰ ਸਾਡੇ ਘਰੇ
ਆਉਂ ਉੱਥੇ ਵੀ ਆਉਂਗੀ, ਨਾਲੇ ਦੱਸੂ ਤੇਰੀ ਮਾਂ ਨੂੰ ਤੇਰੀ ਕਰਤੂਤ ਵੀ ਐਂ ਜਾ ਕੇ ਤੇਰਾ ਪੁੱਤ ਮੇਰੀ ਬਾਂਹ ਫੜਦਾ, ਜ਼ਬਰਦਸਤੀ ਕਰਦਾ, ਐਂ ਕਹੂੰ।
ਹਾਂ, ਮੈਂ ਬਾਂਹ ਫੜੀ ਆ ਤੇਰੀ, ਫਿਰ ਬਾਂਹ ਨੂੰ
ਦੇਖੀ ਜਾਈ, ਤੂੰ ਇੱਥੇ ਹੀ ਬੈਠਾ ਰਹੇ।
ਤੈਨੂੰ ਛੇੜਿਆ ਵੀ ਆ।
ਮੈਂ ਫੜ ਕੇ
ਤੇ ਆ ਛੇੜਨ ਨਾਲੋਂ ਘੱਟ ਆ। ਹੁਣ ਆ ਗਏ ਕਾਗਜ਼ ਲੈ ਕੇ ਕਰੇਬ ਦਾ ਦੋਨੇ ਜਣੇ ਚੜ ਕੇ ਵੀ ਕੱਲੀ ਜਾਣੀ ਆ ਕਿ ਹੁਣ ਮਾਰਾਂਗੇ ਦਬਕਾ ਹੈਂ।
ਬਾਗ ਜਾ ਤੂੰ
ਉਹ ਤੇਰੇ ਤੇ ਅਕਲ ਨਹੀਂ ਹੈਗੀ ਤੈਨੂੰ, ਤੈਨੂੰ ਸੌਖੀ ਕਰਦੇ ਸੀ, ਰਾਣੀ ਬਣਾਉਂਦੇ ਸੀ
ਇਹਨੇ ਧੱਕੇ
ਮੇਰੇ ਤਾਂ ਅਕਲ ਹੈਗੀ ਆ, ਪਰ ਤੇਰੇ ਭੇਜ ਜਾ ਕੇ ਨਾ ਪੁਲਿਸ ਵਾਲੇ ਵੜਨਗੇ ਹੁਣ, ਸਮਝ ਗਿਆ ਨਾ?
ਰਾਣੀ। ਲਿਆ ਦੂੰ ਮੈਂ ਪੁਲਿਸ ਵਾਲਿਆਂ ਕੋਲ ਆਪ ਹੀ ਹੋਏ।
ਇੱਥੇ ਹੀ ਬੈਠਾ ਚੰਗਾ। ਦੋ ਟਕੇ ਦੀ ਨੌਕਰਾਣੀ ਕਰਦੀ ਦੇਖੀ ਆ। ਮੇਰੇ ਭਾਈ ਨਾਲ ਵਿਆਹ ਕਰਾਉਣ ਨੂੰ ਫਿਰਦੀ ਆ, ਘਰ ਦੀ ਮਾਲਕਣ ਬਣਨ ਨੂੰ ਫਿਰਦੀ ਆ।
ਹਾਂ
ਮੈਂ ਕਿਹਾ ਕੋਈ ਨਾ, ਕਹਿੰਦੀ ਬਣ ਗਈ ਜਦੋਂ ਤੈਨੂੰ ਘਰੋਂ ਲੀਰ ਘਰੋਂ ਕੱਢੂਗੀ ਇਹ।
ਚਲ ਮੈਂ ਕੀ ਇਹਨੂੰ ਤੈਨੂੰ ਰਾਣੀ ਬਣਾ ਲੈਂਦੇ ਆ ਭੈਣ, ਅਕਲ ਨਹੀਂ ਹੈਗੀ ਇਹਨੂੰ ਜਨਾਨੀ ਨੂੰ।
ਕਹਿੰਦੀ ਉਹ ਤਾਂ ਬੁੜਾ ਹੀ ਆ।
ਲੈ ਦਾਅਵਾ ਹੀ ਕਰਿਆ ਵੇ, ਲੈ ਕਰਿਆ ਵੇ ਦਾਅਵਾ ਕਰਕੇ ਕੀ
ਆਪਣਾ ਕੀ ਕਰਨਾ, ਆਪਾਂ ਦੋ ਪੈਸੇ ਦੇ ਕੇ ਯਾਰ ਸੁੱਟ ਦਿਆਂਗੇ, ਕੀ ਕਰਨਾ। ਓਏ ਕਿਧਰੇ ਨਹੀਂ ਜਾਣਾ।
ਆਪਣੇ ਆਉਂਦੀ ਨਹੀਂ ਇਹਦੇ ਆਖੇ,
ਆਈ ਪਤਾ ਹੁਣ ਕੰਮ ਕਰਦਾ ਸਾਡੇ ਘਰ ਹੀ ਵਗ ਜੇ।
ਆਪਣੇ ਇਹਦੇ ਆਖੇ ਆਉਂਦੀ ਨਹੀਂ ਪੁਲਿਸ ਵਾਲੇ ਕਿਤੇ ਤੁਰੀ ਫਿਰ।
ਆਪਾਂ ਬੈਠੇ ਆ ਯਾਰ, ਆਪਣਾ ਕੀ ਕਰਨਾ।
ਹਾਂ ਲਿਆਉਣ ਦੇ ਪੁਲਿਸ ਵਾਲਿਆਂ ਨੂੰ।